ਦੇਖੀ ਖਬਰ ਤੁਸੀਂ ਜਿਹੜੇ 104 ਆਪਣੇ ਇੰਡੀਅਨ ਵਾਪਸ ਭੇਜੇ ਨੇ ਅਮਰੀਕਾ ਤੋਂ?
ਹਾਂਜੀ, ਮੈਂ ਤਾਂ ਭਰਾਵਾ ਆਪ ਜਾਣਾ ਸੀ, ਮੈਂ ਕਿਹਾ ਹੁਣ ਤਾਂ ਉਹ ਖਤਰਾ ਪੈ ਗਿਆ ਵੀ ਹੁਣ ਕਿੱਥੇ ਕੀ ਬਣੇਗਾ।
ਸਾਡੀ ਪਹਿਲਾਂ ਹੀ ਜ਼ਿੰਦਗੀ ਬਹੁਤ ਰੁੜੀ ਹੋਈ ਹੈ।
ਬੰਦਾ ਇੰਨੇ ਮਿਹਨਤ ਕਰਕੇ ਗਿਆ, ਡੌਂਕੀ ਲਾ ਕੇ ਗਿਆ, ਇੰਨੇ ਕਠਿਨਾਈਆਂ ਕਰਕੇ ਬੰਦਾ ਸਿਰੇ ਪਹੁੰਚਿਆ, ਪਤਾ ਨਹੀਂ ਕਿਹੜੇ ਹਾਲਾਤਾਂ ਉਹਨਾਂ ਨੂੰ ਪਤਾ ਵੀ ਕਿਹੜੇ ਹਿਸਾਬ ਨਾਲ ਪਹੁੰਚਦੇ ਆ।
ਸੀਰੀਅਸਲੀ ਸਾਡੀ ਜ਼ਿੰਦਗੀ ਐਡੀ ਖਰਾਬ ਹੋਈ ਪਈ ਹੈ ਨਾ।
ਕਿਤੇ ਤਾਂ ਸਹੀ ਹੈ ਜੇ 2 ਨੰਬਰ ਤੇ ਗਈ ਸੀ ਬਾਹਰ।
ਠੀਕ ਹੈ।
ਨਿਗਰੋ ਆਏ ਕਿੰਨੇ ਆ, ਆਪਾਂ ਕੁਝ ਨਹੀਂ ਕਹਿ ਸਕਦੇ।
ਸਹੀ ਗੱਲ ਹੈ।
ਆਪਣੇ ਨਾਲ ਇੰਨਾ ਅਤਿਆਚਾਰ ਹੋ ਰਿਹਾ।
ਇੰਨਾ
ਸੁੱਖ ਨਹੀਂ ਹੈਗੀ ਤਾਂ ਹੀ ਕਹਿ ਰਹੇ ਹਾਂ ਜੀ।
ਜ਼ਰੂਰ ਦੱਸਿਓ ਹੁਣ ਤੁਹਾਡੀ ਉਮਰ ਦਾ ਵੀ ਤਜਰਬਾ ਨਾ, ਵੈਸੇ ਵੀ ਤੁਸੀਂ ਦੁਨੀਆਦਾਰੀ ਦੇਖੀ ਆ।
ਸਾਡੇ ਥੋੜਾ ਬੈਕਵਰਡ ਜੀ ਸੋਚ ਹੈ ਨਾ ਵੀ ਪੜ੍ਹਾ
ਕਈਆਂ ਨੇ ਤਾਂ ਕਬਜ਼ੇ ਕਰ ਲਏ, ਬੁੱਗੇ ਛੱਡੇ ਨਹੀਂ ਰਹੇ।
ਕਰਨਾ ਪੈਂਦਾ ਹੀ, ਕਰਦੇ ਦਿੰਦੇ ਨਹੀਂ ਪਰ
ਤੇ ਗੇਮ ਦੀ ਐਵੇਂ ਤਾਂ ਸਾਰੀ ਉਮਰ ਨਸ਼ਿਆਂ ਨੁਸ਼ਿਆਂ ਵੀ ਕੱਢਦੀ।
ਵੀ ਜਿਵੇਂ
ਤੇ ਗੇਮ ਦੀ ਐਵੇਂ ਤਾਂ ਸਾਰੀ ਉਮਰ ਨਸ਼ਿਆਂ ਨੁਸ਼ਿਆਂ ਵੀ ਕੱਢਦੀ।
ਵੀ ਜਿਵੇਂ
ਗਲਤ ਹੋਇਆ ਯਾਰ, ਆਪਣੇ ਊਂ ਤਾਂ ਦਿੱਲੀ ਜਾਣਾ ਪੈਂਦਾ ਆਪਾਂ ਨੂੰ, ਠੀਕ ਹੈ, ਤੇ ਉਹ ਆਪਣੇ ਇੱਧਰ
ਅਮਰੀਕਾ ਇੱਥੇ ਆ ਨਹੀਂ।
ਪਹਿਲੀ ਗਲਤੀ ਤਾਂ ਸਰਕਾਰ ਕੀ ਹੈ, ਜੇ ਉਹਨਾਂ ਨੂੰ ਇੱਥੇ ਨੌਕਰੀਆਂ ਹੁੰਦੀਆਂ ਉਹ ਜਾਂਦੇ ਕਿਉਂ ਬਾਹਰ?
ਨਹੀਂ ਜਾਂਦੇ ਸੀ, ਸਹੀ।
ਵਿੱਚ ਬਾਹਰ ਕੇ ਬੰਦਿਆਂ ਨੂੰ ਨੌਕਰੀਆਂ ਮਿਲ ਰਹੀਆਂ, punjabi ਬੰਦੇ ਨੂੰ ਨੌਕਰੀ ਨਹੀਂ।
ਨਹੀਂ ਹੈਗੀ।
ਫਿਰ ਉਰੇ ਤੇ ਉਹ ਕਿਉਂ ਜਿਹੇ ਵਿਚਾਰੇ ਹਰੇਕ ਮਹਿਕਮੇ ਮੰਗਦੇ ਪੈਸੇ, ਉੱਥੇ ਵੀ ਕਿੱਥੇ ਨੌਕਰੀ ਮਿਲ ਜੂਗੀ? ਕੁਛ ਕੁਛ ਨਸ਼ੇ ਮਾ ਵੜ ਗਏ, punjab ਕਾ ਸਭ ਤੋਂ ਬੜਾ ਲੱਕ ਤੋੜ ਰਹੇ ਆ ਇਹ।
ਅੱਜ ਦੇ ਟਾਈਮ 'ਚ punjab 'ਚ punjabi ਘੱਟ ਗਿਣਤੀ ਹੋ ਚੁੱਕੇ ਨੇ। punjabi 3 ਕਰੋੜ ਨੇ punjab 'ਚ, 3 ਕਰੋੜ 'ਚੋਂ ਵੀ ਅੱਧੇ ਤਾਂ ਬਾਹਰ ਹੀ ਗਏ ਆਪਣੇ, ਤੇ ਪ੍ਰਵਾਸੀ 5 ਕਰੋੜ ਹੋ ਗਏ।
ਤਾਂ ਹੀ ਹੈ ਬਈ। ਉਹ ਤਾਂ ਕੰਮ ਉਹੀ ਸਾਰਾ ਸਿਸਟਮ ਹੀ ਹੱਲਿਆ ਵਾ ਸਾਰੇ ਹੀ, ਜਦ ਕਹਿੰਦੇ ਨਹੀਂ ਸਾਰਾ ਹੀ ਸਿਸਟਮ ਹੱਲ ਗਿਆ ਨਾ, ਉਹ ਫਿਰ ਸਾਰਿਆਂ ਪਰੇ ਮਾਰ ਪੈਂਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਕੱਲ੍ਹ 104 ਦੇ ਕਰੀਬ ਭਾਰਤੀਆਂ ਨੂੰ ਅਮਰੀਕਾ ਨੇ ਕਾਫੀ ਜਲੀਲ ਵਾਲੇ ਤਰੀਕੇ ਦੇ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਪਣੀ ਆਰਮੀ ਦੇ ਜਹਾਜ਼ ਦੇ ਰਾਹੀਂ ਭੇਜਿਆ। ਉਹਨਾਂ ਦੇ ਵਿੱਚੋਂ ਬਹੁਤ ਸਾਰੇ ਅਜਿਹੇ ਸਨ ਜਿਹੜੇ ਕਿ 15 ਦਿਨ ਪਹਿਲਾਂ ਜਾਂ ਮਹੀਨਾ ਪਹਿਲਾਂ ਹੀ ਅਮਰੀਕਾ ਡੋਂਕੀ ਰਾਹੀਂ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਪਹੁੰਚੇ ਸੀ। ਅਤੇ ਦੋਸਤੋ, ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਬਾਰੇ ਤਾਂ ਇਹ ਵੀ ਖਬਰ ਹੈ ਜਿਹੜਾ ਕੱਲ੍ਹ ਡਿਪੋਰਟ ਕਰਕੇ ਆਇਆ ਸੀ, ਜਲੰਧਰ ਦਾ ਨੌਜਵਾਨ ਦਵਿੰਦਰਜੀਤ, ਜੋ ਕਿ ਅੱਜ ਸਵੇਰੇ 5 ਵਜੇ ਤੋਂ ਘਰੋਂ ਲਾਪਤਾ ਵੀ ਹੈ ਤੇ ਉਹਦੇ ਘਰ ਦੇ ਕਾਫੀ ਜ਼ਿਆਦਾ ਘਬਰਾਏ ਵੀ ਹੋਏ ਨੇ ਕਿ ਕਿਤੇ ਕੋਈ ਗਲਤ ਕਦਮ ਨਾ ਚੱਕਿਆ ਹੋਵੇ। ਪ੍ਰਸ਼ਾਸਨ ਨੂੰ ਵੀ ਜਾਣਕਾਰੀ ਦਿੱਤੀ ਹੈ, ਪ੍ਰਸ਼ਾਸਨ ਵੀ ਲੱਭ ਰਿਹਾ ਹੈ। ਖਬਰ ਤੁਹਾਡੇ ਤੱਕ ਪਹੁੰਚਾਏ ਜਾਣ ਤੱਕ, ਬਣਾਏ ਜਾਣ ਤੱਕ ਹਾਲੇ ਕੁਝ ਵੀ ਉਸ ਨੌਜਵਾਨ ਦਾ ਨਹੀਂ ਪਤਾ ਲੱਗਿਆ ਸੀ। ਹਾਲੇ ਤਾਂ 104 ਨੌਜਵਾਨ ਆਏ ਨੇ, ਆਉਣ ਵਾਲੇ ਦਿਨਾਂ 'ਚ ਇਹ ਗਿਣਤੀ ਹਜ਼ਾਰਾਂ 'ਚ ਵੀ ਪਹੁੰਚੇਗੀ, ਉਸ ਤੋਂ ਬਾਅਦ ਲੱਖਾਂ 'ਚ ਵੀ ਪਹੁੰਚੇਗੀ। ਤੇ ਹੁਣ ਮੋਹਾਲੀ ਵਿਖੇ ਖੜ੍ਹੇ ਹਾਂ, ਜਿੱਥੇ ਦਾ ਇੱਕ ਨੌਜਵਾਨ ਵੀ ਇਹਨਾਂ ਡਿਪੋਰਟ ਕੀਤੇ ਨੌਜਵਾਨਾਂ ਦੇ ਵਿੱਚ ਸੀ। ਤੇ ਹਲਕੇ ਦੇ ਲੋਕ, ਇਲਾਕੇ ਦੇ ਲੋਕ ਕੀ ਸੋਚਦੇ ਨੇ, ਆਓ ਜਾਣਦੇ ਹਾਂ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਇਹ ਚੰਗਾ ਹੋਇਆ ਜੋ ਡਿਪੋਰਟ ਕਰਕੇ ਭੇਜੇ ਨੇ ਜਾਂ ਮਾੜਾ ਹੋਇਆ? ਬੇਸ਼ੱਕ ਉਹਨਾਂ ਦੀ ਗਲਤੀ ਸੀ, ਉਹਨਾਂ ਨੂੰ ਡਿਪੋਰਟ ਕੀਤੇ ਜਾਣਾ ਚਾਹੀਦਾ ਸੀ, ਪਰ ਕਿ ਹੁਣ ਪੰਜਾਬੀਆਂ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ ਹੈ ਜਾਂ ਨਹੀਂ, ਉਸ ਬਾਰੇ ਵੀ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਜੀ। ਆਓ ਦੇਖੋ ਇਹ ਵੀਡੀਓ। ਉਹ ਦੇਖੀ ਖਬਰ ਤੁਸੀਂ ਜਿਹੜੇ 104 ਆਪਣੇ ਇੰਡੀਅਨ ਵਾਪਸ ਭੇਜੇ ਨੇ ਅਮਰੀਕਾ ਤੋਂ ਡਿਪੋਰਟ ਕਰਕੇ?
ਹਾਂਜੀ, ਦੇਖੀਏ ਦੇਖੀਏ।
ਕੀ ਲੱਗਿਆ, ਕੀ ਸੋਚਦੇ ਹੋ ਉਹਦੇ ਬਾਰੇ ਤੁਸੀਂ?
ਮੈਂ ਤਾਂ ਭਰਾਵਾ ਆਪ ਜਾਣਾ ਸੀ, ਮੈਂ ਕਿਹਾ ਹੁਣ ਤਾਂ ਉਹ ਖਤਰਾ ਪੈ ਗਿਆ ਵੀ ਹੁਣ ਕਿੱਥੇ ਕੀ ਬਣੇਗਾ।
ਅਮਰੀਕਾ ਜਾਣਾ ਸੀਗਾ?
ਹਾਂ।
ਡੌਂਕੀ ਲਾ ਕੇ?
ਨਹੀਂ, ਡੌਂਕੀ ਤਾਂ ਨਹੀਂ।
ਜਾਂ ਦੂਏ ਲੋਟ ਮਤਲਬ ਕਿ ਤਰੀਕੇ ਨਾਲ?
ਇੱਕ ਨੰਬਰ ਹੀ ਜਾਵਾਂਗੇ ਬਈ, ਦੋਏ ਲੋਟ ਤਾਂ ਕੀ ਜਾਣਾ ਹੁਣ ਤਾਂ।
ਇੱਕ 'ਚ ਫਾਇਦਾ ਆਣਾ ਹੁਣ ਤਾਂ।
ਹਾਂ।
ਠੀਕ। ਤੇ ਕਿਵੇਂ ਲੱਗਿਆ, ਕਿਉਂਕਿ ਉਹਦੇ ਬਾਰੇ ਵੀ ਲੋਕ ਮਿਲਿਆ ਜੁਲਿਆ ਕਹਿ ਰਹੇ ਨੇ, ਕੋਈ ਤਾਂ ਕਹਿੰਦਾ ਵੀ ਵਧੀਆ ਹੋਇਆ ਨਾ ਮੋੜ ਤੇ ਇੱਧਰ ਵੀ ਆਪਣੇ ਇੱਧਰ ਹੋਰ ਪ੍ਰਵਾਸੀ ਕਬਜ਼ਾ ਕਰੀ ਜਾਂਦੇ ਨੇ, ਸਾਡੇ ਬਾਹਰ ਜਾਈ ਜਾਂਦੇ ਨੇ, ਤੇ ਕੋਈ ਕਹਿੰਦਾ ਵੀ ਉਹ 45 45 ਲੱਖ ਪਤਾ ਨਹੀਂ ਕਿਵੇਂ ਅਰੇਂਜ ਕੀਤਾ ਹੋਊ, ਵੀ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਉਹਦੇ 'ਚ ਇਹ ਵੀ ਆ ਰਿਹਾ ਨਾ ਕਿ ਕਹਿ ਰਹੇ ਸੀ ਵੀ ਕੁਛ ਤਾਂ ਜਿਹੜੇ ਕ੍ਰਾਈਮ ਕਰਕੇ ਗਏ ਹੋਏ ਆ।
ਹਾਂ, ਇਹ ਵੀ ਆ, ਜਿਵੇਂ ਉੱਧਰੋਂ ਬੈਠੇ ਕਈ ਧਮਕੀਆਂ ਦਿੰਦੇ ਹੁੰਦੇ ਸੀ ਫੋਨਾਂ ਤੇ।
ਕੁਛ ਉੱਧਰ ਜਿਹੜੇ ਕ੍ਰਾਈਮ ਕੀਤੀ ਬੈਠੇ ਆ ਉਹ ਉਹਨਾਂ ਡਿਪੋਰਟ ਕੀਤੇ ਆ, ਕੁਛ ਜਿਹੜੇ ਇੱਧਰੋਂ ਕ੍ਰਾਈਮ ਕਰਕੇ ਗਏ ਆ ਉਹ ਇੱਧਰੋਂ ਕੀਤੇ ਆ।
ਵਿੱਚ ਇਹ ਵੀ ਦੱਸ ਰਹੇ ਨੇ ਵੀ ਜਿਨ੍ਹਾਂ ਦੇ ਪੇਪਰ ਮਤਲਬ ਕਮੀ ਸੀਗੀ, ਇਲੀਗਲ ਸੀਗੇ, ਤੇ ਹੁਣ ਤਾਂ ਕਈ ਜਿਹੜੇ ਪੱਕੇ ਨੇ ਉਹ ਵੀ ਡਰੇ ਹੋਏ ਨੇ, ਕਹਿੰਦੇ ਜਿਨ੍ਹਾਂ ਦੇ ਕੋਈ ਪੇਪਰ ਘੱਟ ਆ, ਜਿਵੇਂ ਆਪਣਾ ਮੰਨ ਲਓ ਇੱਧਰ ਕਈ ਵਾਰ ਪੈਨ ਕਾਰਡ ਗੁੰਮ ਹੋ ਜਾਂਦਾ ਜਾਂ ਉਹ ਹੋ ਜਾਂਦਾ ਖਰਾਬ ਖਰੂਬ ਹਨਾ, ਵੀ ਉਹ ਕਮੀ ਹੋ ਜਾਂਦੀ ਆ, ਅਗਲਾ ਕਹਿੰਦਾ ਚੱਲ ਫੇਰ ਬਣਵਾ ਲਾਂਗੇ, ਪਰ ਹੁਣ ਜਦ 1 ਲੱਖ ਤੇ ਇਦਾਂ ਦਾ ਰਿਸਕ ਪੈ ਗਿਆ ਫਿਰ ਉਹ ਵੀ ਡਰੇ ਹੋਏ ਨੇ।
ਹੂੰ ਹੂੰ। ਇਹ ਤਾਂ ਹੈ ਵੀਰ, ਇਹ ਤਾਂ ਹੁੰਦਾ ਹੀ ਹੈ ਵੀਰ।
ਕਿਵੇਂ ਲੱਗਦਾ, ਉਹਨਾਂ ਦੀ ਮਦਦ ਕਰਨੀ ਚਾਹੀਦੀ? ਇੱਕ ਮੋਹਾਲੀ ਦਾ ਵੀ ਮੁੰਡਾ ਹੈਗਾ।
ਮਦਦ ਦੇਖੋ ਵੀਰੇ, ਇੱਕ ਹਿਸਾਬ ਨਾਲ ਤਾਂ ਹੈ ਇਲੀਗਲ ਹੀ ਹੈ।
ਹਾਂ,
ਬਾਕੀ ਥੋੜਾ ਬਹੁਤਾ ਤਾਂ ਕਰਨਾ ਹੀ ਚਾਹੀਦਾ, ਬਾਕੀ ਇਨਸਾਨੀ ਨਾਤੇ ਤਾਂ ਥੋੜਾ ਬਹੁਤਾ ਹੋਣਾ ਚਾਹੀਦਾ।
ਵੀ ਸਰਕਾਰਾਂ ਨੂੰ ਆ ਵੀ ਚੱਲ ਕੋਈ ਗਲਤ ਕਦਮ ਵੀ ਨਾ ਚੱਕੇ ਹਨਾ, ਕਿਉਂਕਿ ਜਿੱਦਾਂ ਦੇ ਹਾਲਾਤ ਦੇਖ ਰਹੇ ਨੇ ਉਹਨਾਂ ਦੇ ਹਨਾ।
ਹਾਂ, ਕੋਈ ਬੰਦਾ ਕਿਉਂਕਿ ਕੋਈ ਜਿਹੜਾ ਬੰਦਾ ਪੈਸਾ ਇੱਕ ਵਾਰੀ ਲਾ ਕੇ ਜਾਂਦਾ ਵਾ ਤਾਂ ਉਹਦਾ ਸਭ ਕੁਝ ਪਿੱਛੋਂ ਇੱਕ ਵਾਰੀ ਨਾ ਉਥਲ ਪੁਥਲ ਹੋ ਜਾਂਦਾ।
ਹਾਂ, ਵੈਸੇ ਵੀ ਐ ਵੀ ਹਾਂ, ਉਹ ਵੀ ਹੋ ਜਾਂਦਾ ਹਨਾ, ਕਿਉਂ ਇੱਕ ਵਾਰ 50 ਲੱਖ, 55 ਲੱਖ, 45 ਲੱਖ, ਇਹ ਕਿਹੜਾ ਸੌਖੀ ਗੱਲ ਆ ਹਨਾ, ਸਾਰੀ ਜ਼ਿੰਦਗੀ ਲੰਘ ਜਾਂਦੀ ਆ ਬੰਦੇ ਨੂੰ ਇੰਨੇ ਇਕੱਠੇ।
ਹਾਂ। ਹਾਂਜੀ ਹਾਂਜੀ।
ਤੇ ਐਦਾਂ ਵੀ ਚਾਹੀਦਾ ਵੀ ਆਲੇ ਦੁਆਲੇ ਨੇ ਉਹ ਵੀ ਧਿਆਨ ਰੱਖਣ ਉਹਨਾਂ ਨਾਲ ਹਨਾ, ਵੀ ਸੋਸ਼ਲੀ ਧਿਆਨ ਰੱਖਣ, ਕਿਉਂਕਿ ਹੁਣ ਜਿਵੇਂ ਇੱਕ ਨੌਜਵਾਨ ਆ ਜਲੰਧਰ ਦਾ, ਉਹ ਅੱਜ ਸਵੇਰੇ 5 ਵਜੇ ਦਾ ਘਰੋਂ ਗਾਇਬ ਆ, ਕੱਲ ਉਹ ਡਿਪੋਰਟ ਹੋ ਕੇ ਆਇਆ, ਵੀ ਕੋਈ ਐਦਾਂ ਦਾ ਕੋਈ ਗਲਤ ਕਦਮ ਵੀ ਨਾ ਚੱਕੇ ਹਨਾ ਕੋਈ।
ਹੂੰ ਹੂੰ। ਹਾਂਜੀ ਹਾਂਜੀ। ਹਾਂ, ਕੁਛ ਹੋਣਾ ਤਾਂ ਚਾਹੀਦਾ ਬਾਕੀ ਹੁਣ ਦੇਖੋ।
ਵੀ ਚਲੋ ਪੈਸੇ ਦਾ ਤਾਂ ਨੁਕਸਾਨ ਹੋ ਹੀ ਗਿਆ ਨਾ, ਵੀ ਥੋੜਾ ਜਿਹਾ ਰਿਸ਼ਤੇਦਾਰ ਉਹਨਾਂ ਦੇ ਗੁਆਂਢੀ ਗੁਆਂਢੀ ਧਿਆਨ ਰੱਖਣ ਨਾ ਇਹ ਗੱਲਾਂ ਦਾ।
ਉਹ ਤਾਂ ਹਾਂਜੀ ਹਾਂਜੀ, ਇਹ ਤਾਂ ਹੁਣ ਕਰਨਾ ਚਾਹੀਦਾ।
ਧੰਨਵਾਦ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਵੀਰੇ?
ਗੁਰਦੀਪ ਸਿੰਘ ਹੈ ਜੀ।
ਤੁਸੀਂ ਉਹ ਖਬਰ ਸੁਣੀ ਆ ਜਿਹੜੇ 104 ਕੱਲ ਭਾਰਤੀ ਆਪਣੇ ਵਾਪਸ ਭੇਜੇ ਨੇ ਡਿਪੋਰਟ ਕਰਕੇ ਅਮਰੀਕਾ ਨੇ?
ਨਹੀਂ ਸਰ।
ਦੇਖੇ ਨਹੀਂ?
ਨਹੀਂ ਜੀ।
104 ਜਿਹੜੇ ਇਲੀਗਲ ਜਿਵੇਂ ਡੌਂਕੀ ਲਾ ਕੇ ਜਾਂਦੇ ਨੇ, ਉਹਨਾਂ 'ਚੋਂ 104 ਭੇਜਤੇ, ਵਿੱਚੋਂ 33 punjabi ਵੀ ਸੀਗੇ, ਤਿੰਨ ਚਾਰ ਕੁੜੀਆਂ ਵੀ ਸੀਗੀਆਂ ਤੇ ਇੱਕ ਮੋਹਾਲੀ ਦਾ ਵੀ ਮੁੰਡਾ ਵੀ ਉਹ ਵਾਪਸ ਭੇਜਤੇ ਉਹਨਾਂ ਨੇ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ ਹਾਂਜੀ। ਅੱਛਾ। ਹਾਂ।
ਤੇ ਤਕਰੀਬਨ 4000 ਦੇ ਕਰੀਬ ਉਹਨਾਂ ਦੀ ਨਿਗਾਹ ਗਈ 5000 ਦੇ ਕਰੀਬ ਤੇ 33,000 ਲਈ ਉਹਨਾਂ ਨੇ ਜੇਲ੍ਹ ਬਣਾਤੀ, ਸਭ ਤੋਂ ਖਤਰਨਾਕ ਜੇਲ੍ਹ ਆ ਜਿਹੜੀ ਅਮਰੀਕਾ ਦੀ।
ਮੈਂਬਰ ਕਿਹੜੇ ਡੌਂਕੀ ਲਾ ਕੇ ਜਾਂਦੇ ਜਿਹੜੇ?
ਡੌਂਕੀ ਲਾ ਕੇ ਜਿਹੜੇ ਜਾਂਦੇ ਆ ਅਮਰੀਕਾ। ਟਰੰਪ ਨੇ ਐਲਾਨ ਕੀਤਾ ਸੀ ਨਾ ਵੀ ਮੈਂ ਸਾਰੇ ਜਿੰਨੇ ਇਲੀਗਲ ਨੇ ਕੱਢ ਦੇਣੇ ਨੇ।
ਹਾਂਜੀ।
ਤੇ ਉਹ ਸ਼ੁਰੂ ਕਰਤੇ ਉਹਨੇ ਕੱਲ 104 ਉਹਨਾਂ ਨੇ ਫੌਜ ਦੇ ਜਹਾਜ਼ ਰਾਹੀਂ ਭੇਜੇ ਨੇ ਅੰਮ੍ਰਿਤਸਰ।
ਅੱਛਾ, ਇਹ ਇੱਕ ਮਹੀਨਾ ਪਹਿਲਾਂ ਦੀ ਖਬਰ ਸੁਣੀ ਸੀਗੀ ਵੀ ਇਹ ਵਾਪਸ
ਜਦੋਂ ਉਹ ਜਿੱਤਿਆ ਗਾ ਉਦੋਂ ਉਹਨੇ ਐਲਾਨ ਕੀਤਾ ਸੀ ਇਹ, ਹੁਣ ਉਹਨੇ ਸ਼ੁਰੂ ਕਰਤਾ ਕੰਮ ਇਹ।
ਅੱਛਾ ਜੀ।
ਵੀ ਕਿਵੇਂ ਦੇਖਦੇ ਹੋ, ਇਹ ਸਹੀ ਹੋਇਆ ਕਿ ਗਲਤ ਹੋਇਆ ਜੋ ਭੇਜੇ ਨੇ ਉਹਨਾਂ ਨੇ?
ਇਹ ਤਾਂ ਗਲਤ ਹੋਇਆ ਜੀ।
ਅੱਛਾ ਜੀ।
ਹਾਂ, ਨਹੀਂ ਭੇਜਣੇ ਚਾਹੀਦੇ।
ਵੀ ਨਹੀਂ ਭੇਜਣੇ ਠੀਕ।
ਬੰਦਾ ਇੰਨੇ ਮਿਹਨਤ ਕਰਕੇ ਗਿਆ, ਡੌਂਕੀ ਲਾ ਕੇ ਗਿਆ, ਇੰਨੇ ਕਠਿਨਾਈਆਂ ਕਰਕੇ ਬੰਦਾ ਸਿਰੇ ਪਹੁੰਚਿਆ, ਪਤਾ ਨਹੀਂ ਕਿਹੜੇ ਹਾਲਾਤਾਂ ਉਹਨਾਂ ਨੂੰ ਪਤਾ ਵੀ ਕਿਹੜੇ ਹਿਸਾਬ ਨਾਲ ਪਹੁੰਚਦੇ ਆ।
ਵੀ ਮਤਲਬ ਅੱਗੇ ਲਈ ਬੰਦ ਕਰ ਦੇਣ।
ਹਾਂ, ਬੰਦ ਕਰਨਾ ਚਾਹੀਦਾ ਹੈ।
ਵੀ ਅੱਗੇ ਲਈ ਚਾਹੇ ਕਹਿ ਦੇਣ ਵੀ ਅੱਗੇ ਲਈ ਇਲੀਗਲ ਨਾ ਆਇਓ, ਪਰ ਜਿਹੜੇ ਚਲੇ ਗਏ ਉਹਨਾਂ ਨੂੰ ਨਹੀਂ ਕੱਢਣਾ ਚਾਹੀਦਾ ਤੁਹਾਡੇ ਹਿਸਾਬ ਨਾਲ।
ਹੁਣ ਹਾਂ, ਨਹੀਂ ਕੱਢਣਾ ਚਾਹੀਦਾ।
ਠੀਕ ਹੈ।
ਹਾਂ ਜੀ।
ਤੇ ਕਈ ਕੁੜੀਆਂ ਵੀ ਨੇ ਤੇ ਹੋਰ ਵੀ ਕਹਿ ਰਹੇ ਨੇ ਵੀ 7 ਲੱਖ ਦੇ ਕਰੀਬ ਹੋਰ ਨੇ ਇੰਡੀਅਨ ਵੀ ਆਉਣੇ ਵਾਲੇ ਟਾਈਮ 'ਚ ਉਹ ਵੀ ਆਉਣਗੇ ਵਾਪਸ। ਤੇ ਉਹ ਲਿਆਂਦੇ ਵੀ ਪਤਾ ਕਿਹੜੇ ਹਿਸਾਬ ਨਾਲ ਗਏ ਨੇ, ਜਲੀਲ ਕਰਕੇ, ਮਤਲਬ ਉਹਨਾਂ ਦੇ ਹੱਥ ਬੰਨ੍ਹ ਕੇ ਹੱਥ ਘੜੀਆਂ ਨਾਲ ਪੈਰਾਂ 'ਚ ਬੇੜੀਆਂ ਪਾ ਕੇ ਛੱਡ ਕੇ ਗਏ ਨੇ ਉਰੇ।
ਅੱਛਾ।
ਅੰਮ੍ਰਿਤਸਰ ਫੌਜੀ ਜਹਾਜ਼ 'ਚ।
ਅੱਛਾ, ਫੌਜੀ ਜਹਾਜ਼ ਦੇ ਵਿੱਚ।
ਹਾਂ, ਪੈਰਾਂ 'ਚ ਬੇੜੀਆਂ ਪਾ ਕੇ, ਹੱਥਾਂ 'ਚ ਹੱਥ ਘੜੀਆਂ ਪਾ ਕੇ ਛੱਡ ਕੇ ਗਏ ਨੇ ਉਰੇ। ਵੀ ਉਹ ਵੀ ਇੱਕ ਤਰ੍ਹਾਂ ਦਾ ਜਲੀਲ ਹੀ ਕੀਤਾ ਉਹਨਾਂ ਨੂੰ।
ਜਲੀਲ ਤਾਂ ਕੀਤਾ, ਇਹਦੇ ਆਪਣੀ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿੱਤਾ?
ਨਾ, ਆਪਣੀ ਸਰਕਾਰ ਨੇ ਤਾਂ ਕੁਝ ਕਿਹਾ ਹੀ ਨਹੀਂ। ਕਈ ਛੋਟੇ ਦੇਸ਼ ਨੇ, ਬ੍ਰਾਜ਼ੀਲ ਆ, ਮੈਕਸੀਕੋ ਆ, ਉਹਨਾਂ ਨੂੰ ਵੀ ਉਹਨਾਂ ਨੇ ਭੇਜੇ ਜਹਾਜ਼, ਫੌਜੀ ਜਹਾਜ਼, ਉਹਨਾਂ ਨੇ ਵਾਪਸ ਮੋੜ ਤੇ।
ਅੱਛਾ।
ਕਹਿੰਦੇ ਜੇ ਭੇਜਣਾ ਬੰਦਿਆਂ ਵਾਂਗ ਭੇਜੋ, ਆਹ ਪਖੰਡ ਨਾ ਕਰੋ ਸਾਡੇ
ਹਾਂ, ਮਤਲਬ ਕਿ ਇਸ ਤਰ੍ਹਾਂ ਨਾ ਵੀ ਤਾਂ ਕੈਦੀਆਂ ਵਾਲਾ ਕੰਮ ਹੋ ਗਿਆ ਵੀ ਜਿਸ ਤਰ੍ਹਾਂ ਮਤਲਬ ਕਿ ਬੰਦੇ ਨੂੰ ਜ਼ਬਰਦਸਤੀ ਭੇਜਣਾ, ਮਤਲਬ ਕਿ ਜਿਸ ਤਰ੍ਹਾਂ ਬੰਦੇ ਗਏ ਤੇ ਬੜੇ ਤਰੀਕੇ ਨਾਲ, ਸਾਫ਼ ਤਰੀਕੇ ਨਾਲ ਭੇਜੋ ਉਹਨੂੰ ਵਾਪਸ।
ਆ ਚਲੋ ਜੇ ਗਲਤੀ ਵੀ ਆ ਉਹਨਾਂ ਦੀ, ਡਿਪੋਰਟ ਕਰਤੇ, ਕੋਈ ਗੱਲ ਨਹੀਂ, ਉਹ ਤੇ ਜਿਹੜੀ ਇਲੀਗਲ ਗਲਤ ਕੰਮ ਕੀਤਾ, ਪਰ ਆ ਵੀ ਗਲਤ ਆ ਨਾ ਕਿਤੇ ਨਾ ਕਿਤੇ।
ਇਹ ਤਾਂ ਹਾਂ ਕਿਤੇ ਨਾ ਕਿਤੇ ਹੈ ਗਲਤ ਹੈ, ਮਤਲਬ ਕਿ ਇਸ ਤਰੀਕੇ ਨਾਲ ਨਹੀਂ ਨਾ ਭੇਜਣਾ ਚਾਹੀਦਾ, ਮਤਲਬ ਕਿ ਗਏ ਸਹੀ ਤਰੀਕੇ ਨਾਲ ਭੇਜੋ ਉਹਨਾਂ ਨੂੰ।
ਜਿਹੜੇ ਛੋਟੇ ਦੇਸ਼ ਸੀਗੇ ਉਹ ਤਾਂ ਮਧਾੜ ਗਏ ਜੀ ਤੇ, ਪਰ ਭਾਰਤ ਐਡਾ ਵੱਡਾ ਦੇਸ਼ ਆ, ਮੋਦੀ ਨੇ ਮਤਲਬ ਕੁਝ ਨਹੀਂ ਕਿਹਾ ਤੇ ਇਹ ਕੀ ਲੱਗਦਾ ਤੁਹਾਨੂੰ?
ਉਹੀ ਤਾਂ ਕਹਿ ਰਹੇ ਵੀ ਆਪਣੀ ਸਰਕਾਰ ਕੋਈ ਐਕਸ਼ਨ ਨਹੀਂ ਲੈ ਰਹੀ ਹੈਗੀ। ਆਪਣੀ ਪਹਿਲਾਂ ਪੰਜਾਬ ਸਰਕਾਰ ਦੇ ਕੰਨ 'ਚ ਆਵਾਜ਼ ਪੈਂਦੀ, ਫਿਰ ਅੱਗੇ ਸੈਂਟਰ 'ਚ ਆਵਾਜ਼ ਪੈਂਦੀ ਹੈ, ਉਹਨਾਂ ਨੂੰ ਕਹਿੰਦੀ ਐਕਸ਼ਨ ਲੈਣਾ ਚਾਹੀਦਾ ਵੀ ਕਿਉਂ ਕਰਿਆ। ਅਗਰ ਆਪਣਾ ਦੇਸ਼ ਕਿਸੇ ਦੇਸ਼ ਨਾਲ ਬਾਹਰ ਨਾ ਕਰੇ, ਜਿਹੜੇ ਇੱਥੇ ਆਏ ਵੇ ਆ, ਤਾਂ ਉਹਨਾਂ ਦੀ ਸਰਕਾਰਾਂ ਤਾਂ ਮਿੰਟਾਂ 'ਚ ਐਕਸ਼ਨ ਲੈ ਲੈਂਦੀਆਂ ਤੇ ਆਪਣੀ ਸਰਕਾਰ ਨਹੀਂ। ਹਾਂ, ਹਿਲਾ ਕੇ ਰੱਖ ਦਿੰਦੇ ਆ। ਮਤਲਬ ਕਿ ਆਪਾਂ ਇੱਥੇ ਚਪੇੜ ਤੱਕ ਨਹੀਂ ਮਾਰੇ, ਗਾਲ ਤੱਕ ਨਹੀਂ ਕੱਢ ਸਕਦੇ, ਨਿਗਰੋ ਆਏ ਕਿੰਨੇ ਆ, ਆਪਾਂ ਕੁਝ ਨਹੀਂ ਕਹਿ ਸਕਦੇ।
ਸਹੀ ਗੱਲ ਆ।
ਆਪਣੇ ਨਾਲ ਇੰਨਾ ਅਤਿਆਚਾਰ ਹੋ ਰਿਹਾ, ਇਹ ਤਾਂ ਗਲਤ ਹੈ ਜੀ।
ਇੰਨਾ ਸਹੀ ਗੱਲ। ਤੇ ਕੀ ਲੱਗਦਾ ਵੀ ਜਿਹੜੇ ਹੁਣ ਆਏ ਨੇ ਉਹਨਾਂ ਦੀ ਕੋਈ ਮਦਦ ਵੀ ਹੋਣੀ ਚਾਹੀਦੀ ਹੈ? ਕਿਉਂਕਿ 45 ਲੱਖ ਦਾ ਘੱਟੋ ਘੱਟ ਆ ਜਿਹਨੇ ਲਾਇਆ, ਉਹਦੀ ਕਹਿੰਦੇ 50 ਵੀ ਲਾਇਆ, ਕਹਿੰਦੇ 55 ਵੀ ਲਾਇਆ, ਤੇ ਘਰ-ਬਾਰ ਉਹਨਾਂ ਦੇ ਦੇਖੋਗੇ ਤੁਸੀਂ ਵੀ ਦੇਖ ਕੇ ਅਗਲਾ ਕਹਿ ਨਹੀਂ ਸਕਦਾ ਵੀ ਇਹਨਾਂ ਨੇ ਕਿਵੇਂ ਇਕੱਠੇ ਕੀਤੇ ਹੋਣਗੇ ਪੈਸੇ।
ਮੈਂ ਉਹੀ ਤਾਂ ਕਹਿੰਦਾ, ਜਿਹਦੇ ਹਾਲਾਤ ਮਾੜੇ ਹੁੰਦੇ ਪਿੱਛੋਂ ਨੇ, ਉਹੀ ਬੰਦਾ ਬਾਹਰ ਜਾਂਦਾ ਏ। ਅਗਲੇ ਉਹ ਚੰਗੇ ਪੈਸੇ, ਚੰਗਾ ਬਾਈ ਪਲੇਨ ਰਾਹੀਂ ਜਾਂਦਾ, ਚੰਗਾ ਪਾਸਪੋਰਟ ਵੀਜ਼ਾ ਬਣਾ ਕੇ ਜਾਂਦਾ।
ਤੁਹਾਨੂੰ ਲੋਕ ਕਹਿੰਦੇ ਵੀ ਜਿਹੜੇ 50 ਲੱਖ ਬਾਹਰ ਗਏ ਉਹ ਇੱਧਰ ਹੀ ਕੰਮ ਕਰ ਲੈਂਦੇ, ਕਈ ਲੋਕਾਂ ਦਾ ਇਹ ਵੀ ਕਹਿਣਾ।
ਕਹਿਣਾ ਤਾਂ ਸਹੀ ਹੈ ਲੋਕਾਂ ਦਾ ਵੀ ਕਹਿਣਾ, ਮਤਲਬ ਕਿ ਬੰਦੇ ਨੂੰ ਜਦ ਇੱਥੇ ਰੁਜ਼ਗਾਰ ਹੀ ਨਹੀਂ ਦੇ ਰਹੀ ਆਪਣੀ, ਕਿਤੇ ਮਿਲਦਾ ਕੋਈ ਢੰਗ ਦਾ ਤਾਂ ਹੀ ਬੰਦਾ ਜਾਂਦਾ ਹੈ ਵੀ ਪੈਸੇ ਥੋੜ੍ਹੇ ਥੋੜ੍ਹੇ ਇਕੱਠੇ ਕਰਕੇ ਬੰਦਾ ਫਿਰ ਉਹ ਤਰੀਕੇ ਨਾਲ ਬਾਹਰ ਜਾਂਦਾ ਹੈ।
ਕੀ ਲੱਗਦਾ ਲੋਕਾਂ ਨੂੰ ਵੈਸੇ ਵੀ ਉਹਨਾਂ ਨਾਲ ਸੋਸ਼ਲੀ ਤੌਰ ਤੇ ਵੀ ਖੜਨਾ ਚਾਹੀਦਾ? ਕਿਉਂਕਿ ਅੱਜ ਇੱਕ ਖਬਰ ਇਹ ਵੀ ਆ, ਜਲੰਧਰ ਦਾ ਵੀ ਇੱਕ ਮੁੰਡਾ ਸੀਗਾ ਦਵਿੰਦਰਜੀਤ ਸਿੰਘ, ਉਹ ਵੀ ਕੱਲ੍ਹ ਡਿਪੋਰਟ ਹੋ ਕੇ ਆਇਆ ਤੇ ਅੱਜ ਉਹ ਸਵੇਰ ਦਾ 5 ਵਜੇ ਦਾ ਘਰੋਂ ਗਾਇਬ ਆ।
ਅੱਛਾ।
ਮਤਲਬ ਬਿਨਾਂ ਦੱਸੇ ਘਰੇ ਚਲਿਆ ਗਿਆ।
ਬਿਨਾਂ ਦੱਸਿਓ।
ਜਿਵੇਂ ਲਾ ਲਓ ਵੀ ਕਰਜ਼ੇ ਦੀ ਟੈਨਸ਼ਨ ਲਾ ਲਓ।
ਆ ਬਟ ਟੈਨਸ਼ਨ ਕਰਜ਼ੇ ਕੀ ਵੀ ਟੈਨਸ਼ਨ ਹੈ, ਬੰਦਾ ਮੈਂਟਲੀ ਅਪਸੈਟ ਹੋ ਜਾਂਦਾ ਹੈ।
ਵੀ ਇਹ ਮੌਕੇ ਤੇ ਜਿਹੜੇ ਆਂਢੀ ਗੁਆਂਢੀ ਨੇ ਜਾਂ ਪਿੰਡ ਦੇ ਨੇ ਜਾਂ ਰਿਸ਼ਤੇਦਾਰ ਨੇ, ਉਹਨਾਂ ਨੂੰ ਮਤਲਬ ਹੌਸਲੇ ਦੇ ਤੌਰ ਤੇ ਖੜਨਾ ਵੀ ਚਾਹੀਦਾ ਨਾਲ, ਹਨਾ, ਵੀ ਕੋਈ ਗਲਤ ਕਦਮ ਨਾ ਚੱਕੇ, ਹਨਾ।
ਹੂੰ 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 ਖੜਨਾ ਤਾਂ ਖੜਨਾ ਚਾਹੀਦਾ। ਹਾਂ, ਕੋਈ ਗੁਆਂਢੀ ਹੁੰਦਾ, ਰਿਸ਼ਤੇਦਾਰ ਹੁੰਦੇ ਆ, ਮਤਲਬ ਕਿ ਪਹਿਲਾਂ ਤਾਂ ਕਲੋਜ਼ ਇਹੀ ਹੁੰਦੇ ਆਪਾਂ ਨੂੰ, ਇਹਨਾਂ ਨੂੰ ਹੈਲਪ ਕਰਨੀ ਚਾਹੀਦੀ ਹੈ।
ਹਾਂ, ਹੌਸਲਾ ਦੇਣਾ ਚਾਹੀਦਾ ਉਹਨਾਂ ਨੂੰ ਵੀ ਚਲੋ ਪੈਸਾ ਤਾਂ ਹੁਣ ਚਲੇ ਹੀ ਗਿਆ ਨਾ, ਜਿਹੜੀ ਗੱਲ।
ਮਤਲਬ ਕਿ ਹੋ ਗਿਆ, ਹਾਂ, ਹੌਸਲਾ ਦੇਣਾ ਚਾਹੀਦਾ। ਹਾਂ, ਚਲੇ ਗਿਆ, ਹਾਂ, ਹੈਲਪ ਕਰੇ ਜਿੰਨੀ ਥੋੜ੍ਹੀ ਥੋੜ੍ਹੀ ਹੈਲਪ ਕਰਦੇ ਕਰਦੇ ਬੜੀ ਹੈਲਪ ਹੋ ਜਾਂਦੀ ਹੈ, ਅਗਰ ਸਾਰੇ ਕरें।
ਧੰਨਵਾਦ, ਧੰਨਵਾਦ।
ਓਕੇ।
ਸਤਿ ਸ਼੍ਰੀ ਅਕਾਲ ਜੀ। ਵੀਰੇ, ਉਹ ਸੁਣੀ ਆ ਖਬਰ ਤੁਸੀਂ ਜਿਹੜੇ 104 ਬੰਦੇ ਕੱਲ੍ਹ ਭੇਜੇ ਨੇ ਡਿਪੋਰਟ ਕਰਕੇ?
ਨਹੀਂ, ਸੁਣੀ ਨਹੀਂ ਮੈਂ।
104 ਬੰਦੇ ਭੇਜੇ ਨੇ ਵਾਪਸ ਜਿਹੜੇ ਅਮਰੀਕਾ ਡੋਂਕੀ ਡੂੰਕੀ ਲਾ ਕੇ ਗਏ ਹੋਏ ਸੀਗੇ।
ਹਾਂਜੀ।
ਉਹ ਕੱਲ੍ਹ 104 ਬੰਦੇ ਅੰਮ੍ਰਿਤਸਰ ਭੇਜਤੇ ਨਾ ਜਹਾਜ਼ ਰਾਹੀਂ ਵਾਪਸ, 33 ਤਾਂ ਪੰਜਾਬ ਦੇ ਵੀ ਸੀਗੇ।
ਅੱਛਾ ਜੀ।
ਕਿਵੇਂ ਦੇਖਦੇ ਹੋ ਵੀ ਡੋਂਕੀ ਲਾ ਕੇ ਜਿਹੜੇ ਵਾਪਸ ਭੇਜਤੇ? ਟਰੰਪ ਨੇ ਪਹਿਲਾਂ ਐਲਾਨ ਕੀਤਾ ਸੀ ਨਾ ਵੀ ਜਿਹੜੇ ਇਲੀਗਲ ਨੇ ਉਹਨਾਂ ਨੂੰ ਵਾਪਸ ਭੇਜਾਂਗੇ ਅਸੀਂ, ਇੱਕ ਦੇਸ਼ ਚੋਂ ਕੱਢਾਂਗੇ, ਵੀ ਉਹਨਾਂ ਨੂੰ ਕਿਵੇਂ ਦੇਖਦੇ ਹੋ, ਸਹੀ ਕੀਤਾ ਗਲਤ ਕੀਤਾ ਉਹਨਾਂ ਨੇ?
ਹਾਂਜੀ। ਕੀਤਾ ਤਾਂ ਸਹੀ ਹੈ ਜੇ 2 ਨੰਬਰ ਤੇ ਗਈ ਸੀ ਬਾਹਰ।
ਠੀਕ ਹੈ ਜੀ। ਵੀ ਮਤਲਬ ਆਪਣੇ ਦੇਸ਼ 'ਚ ਰਹਿ ਕੇ ਕੰਮ ਕਰਨਾ ਚਾਹੀਦਾ।
ਹਾਂਜੀ, ਆਪਣੇ ਦੇਸ਼ 'ਚ ਰਹਿ ਕੇ ਕੰਮ ਕਰਨਾ ਚਾਹੀਦਾ।
ਠੀਕ ਹੈ।
ਬਾਹਰ ਵੀ ਤਾਂ ਜਾਣ ਤੇ ਪੈਸਾ ਲਾਈ ਆ 2 ਨੰਬਰ ਤੇ।
ਹਾਂ, ਵੀ ਕੀ ਲੱਗਦਾ ਵੀ ਉਹੀ ਪੈਸੇ ਨਾਲ ਇੱਧਰ ਕੋਈ ਕੰਮ ਕਰਨ?
ਹਾਂਜੀ, ਪ੍ਰਾਈਵੇਟ ਕੰਮ ਹੀ ਕਰ ਲੈਂਦੇ ਕੋਈ ਇੱਧਰ।
ਤੁਹਾਡੀ ਕੀ ਸੋਚ ਹੈ ਜਿਹੜੇ ਬਾਹਰ ਜਾਣ ਦੀ, ਜਿਵੇਂ ਹੁਣ ਵੀ ਬਹੁਤ ਨੌਜਵਾਨ ਤਿਆਰੀ ਕਰਦੇ ਨੇ ਬਾਹਰ ਜਾਣ ਦੀ,
ਹਾਂਜੀ।
ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ?
ਇਹ ਬਾਹਰ ਜਾਣ ਤੇ ਵੀ ਪੈਸਾ ਲਾਣਾ, ਉਰੇ ਕੰਮ ਖੋਲ੍ਹ ਲੈਣ ਕੋਈ ਆਪਣਾ।
ਬਾਹਰ ਵੀ ਕਰਜ਼ੇ ਚੱਕ ਕੇ ਜਾਂਦੇ ਨੇ।
ਹਾਂਜੀ, ਬਾਅਦ ਚੋਂ ਕਰਜ਼ਾ ਉਤਰਦਾ ਨਹੀਂ, ਫਿਰ ਸੁਸਾਈਡ ਕਰ ਲੈਂਦੇ ਆ। ਬਾਹਰ ਵੀ ਬੁਰਾ ਹਾਲ ਹੀ ਆ ਵੈਸੇ।
ਹਾਂ, ਇਹ ਵੀ ਗੱਲ ਸਹੀ ਹੈ ਤੁਹਾਡੀ। ਕੋਈ ਇਹ ਤਾਂ ਹੈ ਨਹੀਂ ਕਿ ਵੀ 50 ਲੱਖ ਦੇ ਘਰੇ ਪਿਆ ਹੁੰਦਾ, ਕਰਜ਼ੇ ਚੱਕ ਕੇ ਜਾਂਦੇ ਨੇ, ਹਨਾ।
ਹਾਂਜੀ।
ਧੰਨਵਾਦ। ਗੱਲ ਜੀ, ਉਹ ਸੁਣੀ ਆ ਖਬਰ ਜਿਹੜੇ ਕੱਲ 104 ਵਾਪਸ ਭੇਜਤੇ ਭਾਰਤੀ ਅਮਰੀਕਾ ਤੋਂ?
ਨਹੀਂ ਨਹੀਂ।
ਦੇਖੀ ਨਹੀਂ ਤੁਸੀਂ? ਡੌਂਕੀ ਲਾ ਕੇ ਗਏ ਹੋਏ ਸੀਗੇ 104 ਬੰਦੇ।
ਨਹੀਂ ਨਹੀਂ, ਮੈਂ ਨਹੀਂ। ਅਸੀਂ ਤਾਂ ਬਾਹਰ ਦੀ ਗੱਲਾਂ ਤੇ ਹੀ ਨਹੀਂ ਆਉਂਦੇ, ਸਾਡੀ ਪਹਿਲਾਂ ਹੀ ਜ਼ਿੰਦਗੀ ਬਹੁਤ ਰੁੜੀ ਹੋਈ ਹੈ।
ਹੈ
ਸੀਰੀਅਸਲੀ ਸਾਡੀ ਜ਼ਿੰਦਗੀ ਐਡੀ ਖਰਾਬ ਹੋਈ ਪਈ ਹੈ ਨਾ। ਆਈ ਮੇਰੇ ਤਾਂ ਪੇਰੈਂਟਸ ਵੀ ਨਹੀਂ ਹੈਗੇ, ਸਾਡੇ ਤਾਂ ਘਰਦਿਆਂ ਦੀ ਗੱਲਾਂ ਚੋਂ ਨਹੀਂ ਨਿਕਲਦੇ ਸਬਜ਼ੀ ਭਾਜੀ ਤੋਂ।
ਕਿਉਂ, ਕੀ ਹੋ ਗਿਆ? ਸੌਖਾ ਸੌਖਾ ਵਾ ਜੀ?
ਹਾਂਜੀ। ਸੁੱਖ ਨਹੀਂ ਹੈਗੀ ਤਾਂ ਹੀ ਕਹਿ ਰਹੇ ਹਾਂ ਜੀ।
ਕੀ ਹੋ ਗਿਆ ਜਾਂ ਕੋਈ ਮੀਡੀਆ ਕੋਈ ਮਦਦ ਕਰ ਸਕਦਾ ਹੋਵੇ ਤੁਹਾਡੀ?
ਨਹੀਂ ਜੀ, ਮੀਡੀਆ ਨਹੀਂ ਕਰ ਸਕਦਾ, ਬੰਦੇ ਨੂੰ ਆਪਣੀ ਆਪੇ ਕਰਨੀ ਪੈਂਦੀ ਹੈ।
ਠੀਕ ਹੈ। ਕੀ ਕਰਦੇ ਹੋ, ਪੜ੍ਹਦੇ ਹੋ ਤੁਸੀਂ, ਕੀ ਕਰਦੇ ਹੋ?
ਹਾਂਜੀ, ਫਿਲਹਾਲ ਪੜ੍ਹੇ ਰਹੇ ਹਾਂ, ਗ੍ਰੈਜੂਏਸ਼ਨ।
ਤੁਹਾਡੇ ਵੈਸੇ ਤੁਹਾਡੇ ਦੱਸ ਦਿਓ ਕੀ ਫਿਊਚਰ ਪਲਾਨ ਨੇ, ਵੀ ਇੱਧਰ ਕੋਈ ਕੰਮ ਕਰਨਾ ਚਾਹੁੰਦੇ ਹੋ ਜਾਂ ਬਾਹਰ ਜਾਣ ਦਾ ਪਲਾਨ ਆ ਤੁਹਾਡਾ?
ਮੇਰਾ ਇੱਧਰ ਦਾ ਹੀ ਹੈ, ਜੇ ਗੌਰਮੈਂਟ ਜੋਬ ਨਿਕਲ ਜੇ ਤਾਂ ਹੈ ਜੀ।
ਠੀਕ ਹੈ। ਮਤਲਬ ਕੀ ਸਟੱਡੀ ਕਰਦੇ ਹੋ ਹੁਣ ਤੁਸੀਂ?
ਹਾਂਜੀ। ਮੈਂ ਗ੍ਰੈਜੂਏਸ਼ਨ ਕਰ ਰਹੀ ਹਾਂ, ਉਹ ਵੀ ਬੀਏ ਪ੍ਰਾਈਵੇਟ, ਉਹ ਨਾਲ ਦੀ ਨਾਲ ਜੋਬ ਕਰ ਰਹੀ ਹੈ।
ਅੱਛਾ, ਪ੍ਰਾਈਵੇਟ ਜੋਬ, ਮਤਲਬ ਆਪਣਾ ਖਰਚਾ ਆਪੇ ਚਲਾ ਰਹੇ ਹੋ।
ਕਰਨਾ ਪੈਂਦਾ ਹੀ, ਕਰਦੇ ਦਿੰਦੇ ਨਹੀਂ, ਪਰ ਸਾਡੇ ਥੋੜ੍ਹਾ ਬੈਕਵਰਡ ਜੀ ਸੋਚ ਹੈ ਨਾ ਵੀ ਪੜ੍ਹਾਈ ਵਗੈਰਾ ਨੂੰ ਉਹ ਨਹੀਂ ਕਰਦੇ।
ਅੱਛਾ, ਧੰਨਵਾਦ।
ਠੀਕ ਹੈ।
ਆ ਜਾਈਏ।
ਆਓ ਜੀ ਆਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਕੌਰ ਸਿੰਘ ਹੈ ਜੀ।
ਕੌਰ ਸਿੰਘ।
ਹਾਂਜੀ।
ਬਾਪੂ ਜੀ, ਤੁਸੀਂ ਖਬਰ ਸੁਣੀ ਹੈ ਕੱਲ 104 ਬੰਦੇ ਵਾਪਸ ਭੇਜਤੇ ਅਮਰੀਕਾ ਨੇ ਜਿਹੜੇ ਡੌਂਕੀ ਲਾ ਕੇ ਗਏ?
ਹਾਂਜੀ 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 ਹਾਂਜੀ।
ਕੀ ਕਹਿਣਾ ਤੁਹਾਡਾ ਉਹਦੇ ਬਾਰੇ ਜੀ?
ਕਹਿਣਾ ਤਾਂ ਹੁਣ ਕਹਿਣਾ
ਵੀ ਸਹੀ ਕੀਤਾ, ਗਲਤ ਕੀਤਾ?
ਹੈ ਨਾ, ਹੁਣ ਗੱਲ ਤੇ ਵਿਚਾਰੇ ਜਿਹੜੇ ਹੁਣ ਕੱਲ ਚੜੇ ਉਹ ਜਾਂਦੇ ਹੀ ਸਾਂਭ ਲਏ, ਉਹਦਾ ਵਾਪਸ ਕਰਦੇ, ਇੰਨਾ ਖਰਚਾ ਕਰਿਆ ਅਗਲੇ ਨੇ, ਹੈ ਤਾਂ ਮਾੜੀ ਗੱਲ ਹੈ। ਹਾਂ, ਇਹ ਨਾ ਕੋਈ ਮਹੀਨਾ ਹੋਇਆ, ਕੋਈ 6 ਮਹੀਨੇ ਹੋਏ ਆ, ਹਾਂ, ਐਦਾਂ ਹੈਗਾ ਵੀ ਹੈ ਤਾਂ ਮਾੜੀ ਹੀ ਗੱਲ ਹੈ ਹੁਣ, ਪਰ ਆਪਾਂ ਕਿਆ ਕਰ ਸਕਦੇ ਹਾਂ ਇਹਦੇ ਵਿੱਚ।
15 ਦਿਨ ਵੀ ਹੋਏ ਨੇ। ਨਹੀਂ, ਕੀ ਲੱਗਦਾ ਵੀ ਮਦਦ ਕਰਨੀ ਚਾਹੀਦੀ ਹੈ ਸਰਕਾਰਾਂ ਨੂੰ ਉਹਨਾਂ ਦੀ?
ਬਿਲਕੁਲ ਕਰਨੀ ਤਾਂ ਚਾਹੀਦੀ ਹੋਇਆ, ਹਰ ਬੰਦਾ ਵਿਚਾਰਾ ਰੋਟੀ ਪਾਣੀ ਪਿੱਛੇ ਹੀ ਫਿਰ ਆਪਣਾ ਕਿਸੇ ਪਰ ਕਰਜ਼ਾ ਚੜਿਆ ਵਾ, ਕਿਸੇ ਦਾ ਕੁਛ ਹੈ, ਕਿਸੇ ਦਾ ਕੁਛ ਹੈ ਵਿਚਾਰੇ ਦਾ।
ਇੱਕ ਮੋਹਾਲੀ ਦਾ ਵੀ ਮੁੰਡਾ ਤੁਹਾਨੂੰ ਪਤਾ ਹੋਣਾ?
ਨਹੀਂ, ਇੰਨਾ ਤਾਂ ਨਹੀਂ ਪਤਾ, ਮਾੜਾ ਮੋਟਾ ਮੋਬਾਈਲ ਮੇਂ ਵੀਡੀਓ ਦੇਖੀ ਹੈ ਵੀ ਹਾਂ ਅੰਮ੍ਰਿਤਸਰ ਤਾਰੇ ਲਿਆ ਕੇ ਇਹਨਾਂ ਨੇ।
ਉਹ ਕਿਵੇਂ ਦੇਖਦੇ ਹੋ, ਉਹਨਾਂ ਨੇ ਜਿਵੇਂ ਫੌਜੀ ਜਹਾਜ਼ 'ਚ ਭੇਜੇ ਨੇ ਜਾਣ ਕੇ, ਮਤਲਬ ਲਾ ਲਓ ਜਲੀਲ ਕਰਨ ਨੂੰ, ਹੱਥ ਘੜੀਆਂ ਲਾ ਕੇ, ਪੈਰਾਂ 'ਚ ਬੇੜੀਆਂ ਪਾ ਕੇ, ਵੀ ਉਹ ਸਹੀ ਸੀਗਾ ਕਿ ਗਲਤ ਸੀ?
ਉਹ ਗਲਤ ਹੈ, ਜਿਵੇਂ ਹੁਣ ਭੇਜਣੀ ਤੇ ਤਾਂ ਸਿੱਧੇ ਤਾਂ ਭੇਜ ਸਕਣ।
ਹਾਲਾਂਕਿ ਉਹ ਤੇ ਖਰਚਾ ਜ਼ਿਆਦਾ ਹੋਇਆ, ਦੂਏ ਲੋਟ ਘੱਟ ਖਰਚਾ ਹੋਣਾ ਸੀ ਜੇ ਦੂਏ ਜਹਾਜ਼ 'ਚ ਭੇਜਦੇ।
ਹਾਂਜੀ ਹਾਂਜੀ ਹਾਂਜੀ।
ਉਹ ਮਤਲਬ ਗਲਤ ਲੱਗਿਆ ਤੁਹਾਨੂੰ?
ਹਾਂਜੀ, ਉਹ ਵੀ ਗਲਤ ਹੈਗਾ, ਉਹਨਾਂ ਦੀ ਬੇਇੱਜ਼ਤੀ ਵੀ ਤਾਂ ਹੈ ਵਿਚਾਰਿਆਂ ਦੀ, ਦਸ ਹੱਥਕੜੀਆਂ ਲਾਈ ਵੀਆਂ।
ਤੇ ਬਾਪੂ ਜੀ, ਕੱਲ ਇੱਕ ਮੁੰਡਾ ਨਾ ਦਵਿੰਦਰਜੀਤ ਸਿੰਘ ਜਲੰਧਰ ਦਾ ਵੀ ਡਿਪੋਰਟ ਹੋ ਕੇ ਆਇਆ, ਬਾਹਰ ਭੇਜਿਆ, 15 ਕੁ ਦਿਨ ਹੋਏ ਸੀ ਉਹਨੂੰ ਅਮਰੀਕਾ ਗਏ ਨੂੰ, ਤੇ ਅੱਜ ਸਵੇਰ ਦਾ ਉਹ ਲਾਪਤਾ ਘਰੋਂ 5 ਵਜੇ ਦਾ।
ਹੁਣ ਉਹ ਤਾਂ ਗੌਰਮੈਂਟ ਨੂੰ ਇਹ ਪਤਾ, ਲਾਪਤਾ ਗਿਆ ਉੱਥੇ ਹੀ ਹੋਣਾ ਇਹ ਆਪਣੇ।
ਕਈ ਵਾਰ ਅਗਲਾ ਕਰਜ਼ੇ ਦੀ ਟੈਨਸ਼ਨ ਕਰਕੇ ਹੋ ਸਕਦਾ ਵੀ ਇੱਧਰ ਉੱਧਰ।
ਹਾਂ ਹਾਂ ਹਾਂ।
ਉਹਦੇ ਘਰਦਿਆਂ ਦਾ ਵੀ ਕਾਫੀ ਬੁਰਾ ਹਾਲ ਆ, ਉਹ ਪੁਲਿਸ ਨੂੰ ਵੀ ਕਿਹਾ ਉਹਨਾਂ ਨੇ ਵੀ ਐਦਾਂ ਦੇ ਹਾਲਾਤ, ਕਿਉਂਕਿ ਹਜੇ ਤਾਂ ਸਿਰਫ 104 ਬੰਦਾ ਭੇਜਿਆ ਜੀ, ਜੋ 33 ਪੰਜਾਬ ਦੇ ਸੀਗੇ। ਆਉਣੇ ਵਾਲੇ ਟਾਈਮ 'ਚ ਕਈ ਹਜ਼ਾਰਾਂ 'ਚ, ਫਿਰ ਇਹ ਲੱਖਾਂ 'ਚ ਵੀ ਗਿਣਤੀ ਪਹੁੰਚਣੀ।
ਹਾਂਜੀ ਹਾਂਜੀ ਹਾਂਜੀ
ਵੀ ਲੱਗਦਾ ਵੀ ਬਹੁਤ ਬੁਰੇ ਹਾਲਾਤ ਹੋਣੇ ਵਾਲੇ ਨੇ ਹੁਣ।
ਹਾਂਜੀ, ਉਹਦਾ ਸਮਾਂ ਦੱਸਿਆ ਰਿਹਾ ਵੀ ਹਾਲਾਤ ਕੁਛ ਮਾੜੇ ਹੀ ਹੈਗੇ।
ਆ ਵੀ ਇਹ ਗੱਲ ਤੇ ਜ਼ਰੂਰ ਦੱਸਿਓ, ਹੁਣ ਤੁਹਾਡੀ ਉਮਰ ਦਾ ਵੀ ਤਜਰਬਾ ਨਾ, ਵੈਸੇ ਵੀ ਤੁਸੀਂ ਦੁਨੀਆਦਾਰੀ ਦੇਖੀ ਆ, ਆਪਣੇ ਲੋਕ ਜ਼ਮੀਨਾਂ ਜਾਇਦਾਦਾਂ ਘਰ ਵੇਚ ਕੇ ਜਾ ਰਹੇ ਨੇ, ਪ੍ਰਵਾਸੀ ਉਰੇ ਮਕਾਨ ਕੋਠੀਆਂ ਬਣਾ ਰਹੇ ਨੇ, ਇਹ ਚੀਜ਼ ਕਿਵੇਂ ਆ?
ਇਹ ਸਾਰਾ ਗਲਤ ਹੀ ਹੋ ਰਿਹਾ ਜਿੰਨਾ ਵੀ ਹੋ ਰਿਹਾ ਐਵੇਂ।
ਕੀ ਇਹ ਨਹੀਂ ਲੱਗਦਾ?
ਪ੍ਰਵਾਸੀਆਂ ਨੇ ਕਈਆਂ ਨੇ ਤਾਂ ਕਬਜ਼ੇ ਕਰ ਲਏ, ਬੁੱਗੇ ਛੱਡੇ ਨਹੀਂ ਰਹੇ। ਇੱਕ ਬੁੜਾ ਦਾ ਵਿਚਾਰਾ ਉਹ ਬਾੜ ਗਿਆ ਆਪਣੇ ਘਰ ਮਾ ਪ੍ਰਵਾਸੀ ਨੂੰ, ਹੈਂ, ਉਹ ਬਾੜ ਕੇ 5 ਸਾਲ ਬਾਅਦ ਆਇਆ, ਉਸ ਤੋਂ ਬਾਅਦ ਕਹਾ ਜੀ ਮੈਂ ਨਹੀਂ ਛੱਡਦਾ, ਮੇਰਾ ਘਰ ਹੈ, ਛੱਡਿਆ ਨਹੀਂ।
ਅੱਛਾ, ਪ੍ਰਵਾਸੀ ਨੇ।
ਹਾਂ।
ਹੁਣ ਤਾਂ ਕਹਿੰਦੇ ਪੱਗਾਂ ਨੂੰ ਹੱਥ ਪਾਉਣ ਲੱਗ ਗਏ ਆ ਜੀ।
ਬਿਲਕੁਲ ਜੀ, ਹਾਂ, ਇਹ ਸਾਰਾ ਸਿਸਟਮ ਹੈ ਹਾਲਾਤ।
ਇੱਧਰ ਮੋਹਾਲੀ ਇਲਾਕੇ 'ਚ ਤਾਂ ਮੈਨੂੰ ਲੱਗਦਾ ਜ਼ਿਆਦਾ ਬੁਰਾ ਹਾਲ ਹੈ।
ਮਾਰੀ ਤਾਂ ਲੰਘ ਲੂੰਗੀ, ਜਿਹੜੀ ਹੁਣ ਨਵੀਂ ਗਾਹਾਂ ਨੂੰ ਪਨੀਰੀ ਹੈਗੀ, ਉਹਨਾਂ ਦਾ ਬੜਾ ਮਾੜਾ ਸਮਾਂ ਆਉਣਾ।
ਅੱਛਾ ਜੀ। ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜੀ?
ਬਸ ਲੋਕਾਂ ਨੂੰ ਕਿਆ ਸੁਨੇਹਾ ਦੇਣਾ ਗਾ, ਹੁਣ ਆਪਣੇ ਵੱਲ ਕੁਛ ਨਹੀਂ ਸੁਨੇਹਾ ਦੇਣੇ ਨੂੰ ਭਾਈ।
ਫਿਰ ਵੀ ਤੁਸੀਂ ਸਿਆਣੇ ਹੋ, ਸਿਆਣੇ ਬੰਦੇ ਦੀ ਤਾਂ ਕਹਿੰਦੇ ਗੱਲਾਂ ਬਹੁਤ ਕੀਮਤੀ ਹੁੰਦੀਆਂ ਨੇ।
ਇੱਥੇ ਗੇਮ ਦੀਆਂ ਤਾਂ ਸਾਰੀ ਉਮਰ ਨਸ਼ਿਆਂ ਨੁਸ਼ਿਆਂ ਵਿੱਚ ਕੱਢਦੀ।
ਵੀ ਜਿਵੇਂ ਆਹ ਮੰਨ ਲਓ 45-45 ਲੱਖ ਰੁਪਇਆ ਲਾ ਕੇ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹ ਵੀ ਗਲਤ ਹੈ, ਜਿਹੜੇ ਤਾਂ ਉਰੇ ਮਾੜੇ ਮੋਟੇ ਰੋਟੀ ਖਾਂਦੇ ਆ, ਹੈਗਾ ਕੁਛ ਪੱਲੇ, ਉਹ ਗਲਤ ਹੀ ਜਾ ਰਹੇ ਆ। ਜਿਸ ਪਰ 10 ਕਿੱਲੇ ਜ਼ਮੀਨ ਹੈ, ਉਰੇ ਇਕੱਲਾ ਛੋਕਰਾ, ਉਹ ਵੀ ਕਹਾ ਮੈਂ ਬਾਹਰ ਨੂੰ ਜਾਣਾ, ਇਹ ਕੋਈ ਚੰਗਾ ਨਹੀਂ। ਇੱਥੇ ਹੀ ਬਹੁਤ ਜਿਹੜੇ ਸਮਝਦਾਰ ਵਿੱਚ ਵਿੱਚ ਜਿਨ੍ਹਾਂ ਨੇ ਦਿਮਾਗ ਲਾ ਕੇ ਇੱਥੇ ਹੀ ਆਪਣੇ ਕੰਮ ਕਰ ਲਏਂਗੇ।
ਆ ਵੀ ਉਹੀ ਪੈਸੇ ਇੱਧਰ ਲਾ ਕੇ ਕੰਮ ਕਰ।
ਬਿਲਕੁਲ। ਹੁਣ ਜਿਹੜਾ ਬੰਦਾ 45 ਲੱਖ ਲਾ ਰਿਹਾ, 45 ਲੱਖ ਗੱਲ ਤਾਂ ਜਿੰਨਾ ਵਧੀਆ ਜਿਹੜਾ ਮਰਜ਼ੀ ਕੰਮ ਕਰ ਲਓ ਇੱਥੇ ਕੋਈ।
ਕੀ ਲੱਗਦਾ ਹੁਣ ਕੰਮ ਘਟੂ ਬਾਹਰ ਜਾਣ ਦਾ ਇਹ ਦੇਖ ਕੇ?
ਨਾ, ਲੋਕਾਂ ਨੂੰ ਭੇਡ ਚਾਲ ਹੈ, ਲੋਕ ਹਲ ਕੱਢਦਾ ਨਹੀਂ ਹੈ, ਹੋਰ ਦੇਸਾਂ ਵੜਨ ਲੱਗ ਜੂਗੇ ਜਾ ਕੇ।
ਹਟਦੇ ਨਹੀਂ ਅਜੇ ਵੀ। ਸਹੀ ਗੱਲ ਆ।
ਹੁਣ ਉਹ ਅਮਰੀਕਾ ਹੀ ਡਿਪੋਰਟ ਕਰ ਰਿਹਾ, ਬਾਕੀ ਦੇਸ਼ ਤਾਂ ਸਹੀ ਹੈ, ਕੋਈ ਆਸਟ੍ਰੇਲੀਆ ਨਿਕਲਣ ਲੱਗ ਜੂਗਾ, ਕੋਈ ਕੈਨੇਡਾ ਨੂੰ।
ਨਿਊਜ਼ੀਲੈਂਡ ਠੰਡਾ ਪਿਆ ਦੀ ਅਜੇ ਤੱਕ, ਮੈਨੂੰ ਲੱਗਦਾ ਉਹ ਵੀ ਸਰਗਰਮ ਹੋਊਗਾ ਹੁਣ।
ਬਿਲਕੁਲ ਬਿਲਕੁਲ।
ਧੰਨਵਾਦ। ਨਹੀਂ, ਮੈਂ ਤਾਂ ਉਹ ਪੁੱਛਣਾ, ਖਬਰ ਸੁਣੀ ਆ ਤੁਸੀਂ ਕੱਲ ਜਿਹੜੇ ਬੰਦੇ 104 ਭੇਜੇ ਨੇ ਵਾਪਸ ਅਮਰੀਕਾ ਨੇ ਭੇਜੇ ਨੇ, ਜਿਹੜੇ ਡੌਂਕੀ ਲਾ ਕੇ ਗਏ ਹੋਏ ਸੀਗੇ?
ਪਤਾ ਨਹੀਂ।
ਦੇਖੀ ਨਹੀਂ ਖਬਰ? ਦੇਖਦੇ ਨਹੀਂ ਸੋਸ਼ਲ ਮੀਡੀਆ। ਕੀ ਨਾਮ ਆ ਵੀਰੇ?
ਪੁਸ਼ਪਿੰਦਰ ਸਿੰਘ।
ਤੁਸੀਂ ਉਹ ਦੇਖੀ ਖਬਰ ਜਿਹੜੇ ਕੱਲ 104 ਇੰਡੀਅਨ ਵਾਪਸ ਭੇਜੇ ਨੇ ਅਮਰੀਕਾ ਨੇ ਜੀ?
ਹਾਂ, ਦੇਖਿਆ ਬਾਈ।
ਉਹ ਮਤਲਬ ਕਿਵੇਂ ਦੇਖਦੇ ਹੋ, ਸਹੀ ਹੋਇਆ ਗਲਤ ਹੋਇਆ ਜੀ?
ਉਹ ਗਲਤ ਹੋਇਆ ਯਾਰ, ਆਪਣੇ ਊਂ ਤਾਂ ਦਿੱਲੀ ਜਾਣਾ ਪੈਂਦਾ ਆਪਾਂ ਨੂੰ, ਠੀਕ ਹੈ, ਤੇ ਉਹ ਆਪਣੇ ਇੱਧਰ
ਕੱਲ ਅਮਰੀਕਾ ਇੱਥੇ ਹੀ ਅੰਮ੍ਰਿਤਸਰ ਸਾਹਿਬ ਦੇ ਤਾਰ ਤੇ ਇੱਕ ਉਹ ਤਾਰ ਕੇ ਵੀ ਕਿਵੇਂ ਗਏ ਨੇ, ਦੇਖਿਆ ਜਲੀਲੇ ਕੀਤਾ ਹੱਥ ਕੜੀਆਂ ਲਾ
ਅੰਮ੍ਰਿਤਸਰ ਸਾਹਿਬ ਉਤਾਰ ਗਏ, ਹਾਂ। ਜਲੀਲੇ ਕਰਕੇ ਗਏ ਨੇ, ਹਾਂ। ਆਪਣੇ punjab ਦੇ ਤਾਂ ਬੰਦੇ ਤੇ 30 ਕੁ ਦੱਸਦੇ ਨੇ ਸਾਰੇ।
33 ਸੀਗੇ।
ਹਾਂ ਹਾਂ।
ਤੇ ਮਤਲਬ ਉਹ ਕੀ ਕਮੀ ਆ ਤੁਹਾਨੂੰ ਲੱਗਦਾ ਵੀ ਸਰਕਾਰਾਂ ਨੂੰ ਅੱਗੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ ਜਾਂ ਫਿਰ ਉਹਨਾਂ ਦੀ ਆਪਣੀ ਗਲਤੀ ਸੀ, ਆਪੇ ਭੁਗਤਣਾ ਚਾਹੀਦਾ ਉਹਨਾਂ ਨੂੰ?
ਨਹੀਂ, ਸਰਕਾਰਾਂ ਨੂੰ ਕਰਨੀ ਚਾਹੀਦੀ ਉਹਨਾਂ ਦੀ ਹੈਲਪ।
ਕਿਉਂਕਿ ਹਾਲਾਤ ਉਹਨਾਂ ਦੇ ਵੀ ਚਿੰਤਾਜਨਕ ਨੇ। ਇੱਕ ਮੁੰਡਾ ਜਲੰਧਰ ਦਾ ਸੀ ਦਵਿੰਦਰਜੀਤ, ਉਹ ਅੱਜ ਸਵੇਰੇ 5 ਵਜੇ ਦਾ ਘਰੋਂ ਲਾਪਤਾ, ਬਿਨਾਂ ਦੱਸੇ ਕਿਤੇ ਚਲੇ ਗਿਆ।
ਗਲਤ ਆ ਫਿਰ ਉਹਨਾਂ ਵੀ ਧੱਕਾ, ਪਰੇਸ਼ਾਨ ਨੇ ਬਈ ਸਾਰੇ।
ਅੱਗੇ ਹੁਣ ਲੱਗਦਾ ਸਬਕ ਮਿਲੂਗਾ ਲੋਕਾਂ ਨੂੰ ਇਹ ਚੀਜ਼ ਤੋਂ?
ਸਬਕ ਮਿਲਣਾ ਚਾਹੀਦਾ, ਸਿੱਖਣਾ ਚਾਹੀਦਾ ਲੋਕਾਂ ਨੂੰ ਬਹੁਤ।
ਪਰ punjab ਦੇ ਵੀ ਹਾਲਾਤ ਜਿਹੜੇ ਮਾੜੇ ਹੋ ਰਹੇ ਨੇ, ਲੋਕ ਬਾਹਰ ਨੂੰ ਜਾ ਰਹੇ ਸੀਗੇ ਹਨਾ।
ਇਹ ਗਲਤ ਨੇ ਹਾਲਾਤ।
ਕਿਤੇ ਨਾ ਕਿਤੇ ਇਹ ਚੀਜ਼ ਲਈ ਚੰਗਾ ਹੋਇਆ ਵੀ ਹੁਣ ਬਾਹਰ ਜਾਣ
ਹਾਂ, ਲੋਕਾਂ ਨੂੰ ਇਹ ਚੀਜ਼ ਤੋਂ ਸਿੱਖਿਆ ਲੈਣੀ ਚਾਹੀਦੀ ਹੈ, ਬਾਹਰ ਜਾਣ ਘੱਟ ਘੱਟ ਜਾਣ।
ਜਾਊਗਾ,
ਹਾਂ, ਉਹਨੇ ਪੈਸਾ ਲਾ ਕੇ ਉਰੀ ਬੰਦੇ ਕੰਮ ਕਰ ਸਕਦੇ।
ਧੰਨਵਾਦ।
ਸੁਦਾਗਰ ਅਲੀ।
ਕੱਲ ਜਿਹੜੇ 104 ਬੰਦੇ ਵਾਪਸ ਭੇਜੇ ਨੇ ਅਮਰੀਕਾ ਨੇ, ਪਤਾ ਹੋ ਤੁਹਾਨੂੰ?
ਹਾਂ ਹਾਂ, ਪਤਾ ਹੀ।
ਦੇਖਿਆ ਖਬਰ?
ਪਤਾ ਹੀ ਪਤਾ।
ਉਹਦੇ ਬਾਰੇ ਕੀ ਤੁਸੀਂ ਕੀ ਸੋਚਦੇ ਹੋ ਉਹਦੇ ਬਾਰੇ?
ਉਸਕੇ ਬਾਰੇ ਦੇਖ, ਹੋਇਆ ਤਾਂ ਗਲਤ ਹੈਗਾ, ਕਿਉਂਕਿ ਦੇਖ ਜਿਹੜਾ ਬੰਦਾ ਪੈਸੇ ਲਾ ਕੇ ਕੋਈ ਗਰੀਬ ਬੰਦਾ ਆਪਣੇ ਮਾਪੇ ਨੂੰ ਭੇਜ ਰਹੇ ਹੈ ਨਾ, ਕੋਈ ਵੀ ਕੋਈ ਵਿਆਜ ਚੱਕ ਰਿਹਾ, ਕੋਈ ਵੀ ਕੁਝ ਕਰ ਰਿਹਾ।
ਘਰੇ ਤਾਂ 50 ਲੱਖ ਕਿਸੇ ਦੇ ਪਿਆ ਨਹੀਂ।
ਪਹਿਲੀ ਪਹਿਲੀ ਗਲਤੀ ਤਾਂ ਸਰਕਾਰ ਕੀ ਹੈ। ਜੇ ਉਹਨਾਂ ਨੂੰ ਇੱਥੇ ਨੌਕਰੀਆਂ ਹੁੰਦੀਆਂ, ਉਹ ਜਾਂਦੇ ਕਿਉਂ ਬਾਹਰ?
ਨਹੀਂ ਜਾਂਦੇ ਸੀ, ਸਹੀ ਗੱਲ ਹੈ ਜੀ।
ਹੈ ਨਾ? ਇਹ ਵੀ ਜੇ ਉਰੇ punjab ਕੇ ਵਿੱਚ ਬਾਹਰ ਕੇ ਬੰਦਿਆਂ ਨੂੰ ਨੌਕਰੀਆਂ ਮਿਲ ਰਹੀਆਂ, punjabi ਬੰਦੇ ਨੂੰ ਨੌਕਰੀ ਨਹੀਂ।
ਨਹੀਂ ਹੈਗੀ।
ਫਿਰ ਉਰੇ ਤੇ ਉਹ ਕਿਉਂ ਜਾਹੇ ਵਿਚਾਰੇ?
ਵੱਡੇ ਵੱਡੇ ਅਹੁਦਿਆਂ ਤੇ ਨਹੀਂ ਹੈਗੀ
ਹੁਣ ਤੁਸੀਂ ਐਂ ਦੱਸੋ ਵੀ ਇੱਥੇ ਤਾਂ ਕੋਈ ਮੁੰਡੇ ਇਹੋ ਜਿਹੇ ਆ, ਪੁਲਿਸ ਕੇ ਟ੍ਰੇਲ ਵੀ ਪੂਰੇ ਕਰੇ ਐ, ਹਰੇਕ ਟ੍ਰੇਲ ਪੂਰਾ ਕਰਦਾ ਬੰਦਾ punjabi, ਉਸ ਨੂੰ 7 ਲੱਖ 8 ਲੱਖ ਮੰਗ ਲੈਂਦੇ ਆ।
ਅੱਛਾ, ਭਰਤੀ ਹੋਣ?
ਹਾਂ, ਮੰਗਦੇ ਆ ਬਈ, ਹਰੇਕ ਮਹਿਕਮੇ ਮੰਗਦੇ ਪੈਸੇ, ਉੱਥੇ ਵੀ ਕਿੱਥੇ ਨੌਕਰੀ ਮਿਲ ਜੂਗੀ?
ਬਾਹਰਲੇ ਮਤਲਬ ਜਿਵੇਂ ਕਈ ਅਫਸਰ ਵੀ ਨੇ ਯਾਦਵ, ਕਿਸੇ ਦੇ ਸਾਨੀ, ਐਦਾਂ ਦੇ, ਮਤਲਬ ਉਹਨੇ punjabi ਨਹੀਂ ਹੈਗਾ ਕੋਈ।
ਹੋਣੇ ਨਹੀਂ ਹੋਣਾ ਨਹੀਂ ਚਾਹੀਦਾ। Punjab ਕੇ ਵਿੱਚ Punjab ਹੀ ਬੰਦਾ ਹੋਣਾ ਚਾਹੀਦਾ, ਜਿਨ੍ਹਾਂ ਨੂੰ Punjab ਦਾ ਦੁੱਖ ਦਰਦ ਦਾ ਪਤਾ ਹੋਣਾ ਚਾਹੀਦਾ,
ਜਿਹੜੇ Punjab ਦੀ ਧਰਤੀ ਦੇ ਨੇ, ਹਨਾ?
ਠੀਕ ਹੈ। ਜਿਹੜੇ ਵੀ ਬਾਹਰ ਕਾ ਬੰਦਾ ਆ ਕੇ, ਉਹ ਤਾਂ ਫਿਰ ਆਪਣੇ ਬਾਹਰ ਕੇ ਨੂੰ ਇਹ ਲਵਾਊਗਾ, ਉਹ ਆਪਣੇ ਮਾਸੀ ਮੂਸੀਆਂ ਕੇ ਮੁੰਡਿਆਂ ਨੂੰ ਇਹ ਲਵਾਊਗਾ, ਹਨਾ? ਜਿਹੜਾ ਵੀ Punjab ਕੇ ਵਿੱਚ ਦਰਦ ਉਸ ਨੂੰ ਪਤਾ ਵੀ ਪਿੰਡਾਂ ਦੇ ਵਿੱਚ ਕਿਆ ਮਾਹੌਲ ਹੋ ਰਿਹਾਗਾ ਹੈ। ਨਸ਼ੇ
ਲੱਗਦਾ ਵੀ ਹਾਲਾਤ ਵੀ ਵਿਗੜ ਰਹੇ ਨੇ, ਜਿਵੇਂ punjabi ਬਾਹਰ ਜਾਈ ਜਾਂਦੇ ਨੇ, ਪ੍ਰਵਾਸੀ ਆਪਣੇ
ਇਸ ਤੇ ਤਾਂ ਜ਼ਿਆਦਾ ਹੋਰ ਖਰਾਬ ਹੋਣਾਗਾ।
ਅੱਛਾ ਜੀ।
ਹੋਰ ਖਰਾਬ ਹੋਊਗਾ। ਉਹ ਤਾਂ ਖਰਾਬ ਹੋਣਾ ਕਿਉਂਕਿ ਨੌਕਰੀ ਉਰੇ ਮਿਲਣੀ ਨਹੀਂ ਉਹਨਾਂ ਨੇ, ਵਿਚਾਰਿਆਂ ਨੇ ਪੈਸੇ ਵਿਆਜਾਂ ਬਚਾ ਚੱਕ ਕੇ ਬਾਹਰ ਜਾਣਾ ਹੀ ਹੈ।
ਜਾ ਰਹੇ ਨੇ, ਉਹ ਵੇਚ ਕੇ ਜਾ ਰਹੇ ਨੇ।
ਕੁਛ ਕੁਛ ਨਸ਼ੇ ਮਾ ਵੜ ਗਏ। Punjab ਕਾ ਸਭ ਤੋਂ ਬੜਾ ਲੱਕ ਤੋੜ ਰਹੇ ਹੈ ਇਹ। ਲੱਕ ਤਾਂ ਤੋੜ ਰਹੇ ਕਿਉਂਕਿ ਨਸ਼ੇ ਪਰ ਲਾ ਦੀ ਦੁਨੀਆ, ਨਸ਼ਾ ਖੁੱਲਾ ਚੱਲ ਰਿਹਾ।
ਜਿਹੜੇ ਨਹੀਂ ਲੱਗੇ ਉਹ ਬਾਹਰ ਵੇਚ ਕੇ ਭੇਜ।
ਹਾਂ, ਉਹ ਮਾਂ ਬਾਪ ਡਰਦਾ ਭੇਜਦਾ ਹਾ ਵੀ ਵਿਚਾਰਾ ਮਾਰਾ ਪੁੱਤ ਨਸ਼ੇ ਪਰ ਨਾ ਲੱਗ ਜਾਏ।
ਇਹ ਤੁਹਾਨੂੰ ਲੱਗਦਾ ਜੀ ਵੀ ਜਿਵੇਂ ਜੋ ਕੁਝ ਵੀ ਹੋ ਰਿਹਾ, ਇਹਦੇ ਪਿੱਛੇ ਵੀ ਕੋਈ ਸਾਜ਼ਿਸ਼ ਹੈ?
ਦੇਖ, ਸਾਜ਼ਿਸ਼ ਕਾ ਤਾਂ ਉਹ ਸਰਕਾਰਾਂ ਨੂੰ ਇਹ ਪਤਾ ਹੋਊਗਾ, ਪਰ ਹਮੇ ਤਾਂ ਜਿਹੜੇ ਮਾਰੇ ਦਿਲ ਮਾ ਹੈ ਇੰਨੀ ਕੁ ਬਾਤ ਕਹਿ।
ਕਿਉਂਕਿ Punjab ਚਲੋ ਜਿਵੇਂ ਮਰਜ਼ੀ ਸੀਗਾ, Punjab 'ਚ punjabi ਸੀਗੇ, ਹਨਾ?
ਹਾਂ।
ਅੱਜ ਦੇ ਟਾਈਮ 'ਚ Punjab 'ਚ punjabi ਘੱਟ ਗਿਣਤੀ ਹੋ ਚੁੱਕੇ ਨੇ। Punjabi 3 ਕਰੋੜ ਨੇ Punjab 'ਚ, 3 ਕਰੋੜ 'ਚੋਂ ਵੀ ਅੱਧੇ ਤਾਂ ਬਾਹਰ ਹੀ ਗਏ ਆਪਣੇ, ਤੇ ਪ੍ਰਵਾਸੀ 5 ਕਰੋੜ ਹੋ ਗਏ।
ਉਹ ਤਾਂ ਹੀ ਹੈ ਬਾਈ, ਉਹ ਤਾਂ ਹੀ ਹੈਗਾ ਇਹ ਵੀ ਜਿਹੜੇ ਬਾਹਰ ਕੀ ਸਰਕਾਰਾਂ ਮਦਦ ਕਰ ਰਹੀਆਂ। ਸਰਕਾਰ ਹਰੇਕ ਪਿੰਡ ਦੇ ਵਿੱਚ ਹਰੇਕ ਜਗ੍ਹਾ ਕਹਿੰਦਾ ਆਧਾਰ ਕਾਰਡ ਬਣਾ ਦਿਓ, ਬਣਾ ਦਿਓ। ਹੁਣ ਅਸੀਂ ਬਾਹਰ ਹਿਮਾਚਲ ਕਿਤੇ ਵੀ ਜਾ ਕੇ ਜਗ੍ਹਾ ਨਹੀਂ ਲੈ ਸਕਦੇ, punjabi ਲੈ ਨਹੀਂ ਨਾ ਸਕਦਾ। ਬਾਹਰ ਕਾ ਬੰਦੇ ਵਾਸਤੇ ਉਰੇ ਜਗ੍ਹਾ ਹੈਗੀ ਹੈ।
ਉਰੇ ਤਾਂ ਬਹੁਤ ਗਲਤ ਸੀ, ਮੈਂ ਹੁਣ ਨਾਂ ਤਾਂ ਨਹੀਂ ਲੈਣਾ ਚਾਹਾਂਗਾ ਕਿਸੇ ਬੰਦੇ ਦਾ, ਬਾਹਰੋਂ ਆਇਆ, ਬਾਹਰਲੇ NRI ਸੀ। ਇੱਕ ਮਿੰਟ ਤੁਹਾਡੀ ਗੱਲ ਵਿੱਚ ਰੋਕਦਾ ਇੱਥੇ, ਤੁਸੀਂ ਅੱਗੇ ਜਾਰੀ ਰੱਖਿਓ। ਕੋਈ ਬੰਦਾ ਬਾਹਰੋਂ ਆਇਆ ਸੀ, NRI ਸੀ, ਇੱਧਰ ਉਹਨੇ ਕੰਮ ਵਿਆਹ ਰਜਿਸਟਰਡ ਕਰਾਉਣਾ ਸੀ, ਉਹ ਕਹਿੰਦੇ ਆਧਾਰ ਕਾਰਡ ਤਾਂ ਹੈ ਨਹੀਂ, 45,000 ਰੁਪਏ ਦੇ ਕੇ ਆਧਾਰ ਕਾਰਡ ਬਣਵਾ ਲਏ ਉਹਨਾਂ ਨੇ।
ਇਹ ਗੱਲ
ਫਿਰ 25,000 ਰੁਪਏ ਦੇ ਕੇ ਜਲੰਧਰ ਤੋਂ ਮੈਰਿਜ ਸਰਟੀਫਿਕੇਟ ਵੀ ਬਣ ਗਿਆ ਉਹਨਾਂ ਦਾ। ਇਹ ਲੱਗਦਾ ਵੀ ਉਹ ਤਾਂ ਚਲੋ ਸਹੀ ਸੀਗੇ ਬੰਦੇ, ਉਹਨਾਂ ਨੇ ਕੋਈ ਨਹੀਂ ਗਲਤ ਕਰਨਾ ਸੀ ਚਾਹੀਦਾ ਸੀ, ਕੋਈ ਗਲਤ ਬੰਦਾ ਵੀ ਬਣਵਾ ਸਕਦਾ ਹੈ ਨਾ।
ਇਹ ਗਲਤ ਹੈਗਾ। ਇੰਨੀ ਵਾਰਦਾਤਾਂ ਹੋ ਰਹੀਆਂ ਤਾਂ ਹੀ ਤਾਂ ਹੋ ਰਹੀਆਂ, ਕਿਉਂਕਿ ਪੈਸਾ ਗੇਰੋ, ਉਹ ਕਹਿੰਦੇ ਵੀ ਪੈਸਾ ਗੇਰੋ, Punjab ਮਾ ਤਮਾਸ਼ਾ ਦੇਖੀ ਜਾਓ। ਜਲੂਸ Punjab ਕਾ ਨਿਕਲ ਰਿਹਾ, ਕਿਸੇ ਦਾ ਨਿਕਲ ਰਿਹਾ। ਠੀਕ ਹੈ, ਇਹ ਸਰਕਾਰਾਂ ਨੂੰ ਚਾਹੀਦਾ ਹਰੇਕ ਚੀਜ਼। ਹੁਣ ਦੇਖੋ ਕੋਈ ਵੀ ਕੰਮ ਹੈ ਜੀ, ਹੁਣ ਮੈਂ ਗੱਡੀ ਚਲਾਉਂਦਾ, ਸਾਡੀ ਗੱਡੀਆਂ ਦਾ ਵੀ ਕੰਮ ਖਤਮ ਕਰਤਿਆ। ਕਿਉਂ ਖਤਮ ਕਰਤਿਆ? ਹੁਣ 300 ਰੁਪਏ ਦੇ ਵਿੱਚ ਗੱਡੀ ਉੱਥੇ ਦੇ ਮਾਲ ਭਰ ਕੇ ਉੱਥੇ ਤੱਕ ਛੱਡਦੇ ਹੈਗੀ, ਆਨਲਾਈਨ ਕਰਦੀ ਇਹਨਾਂ ਨੇ ਲੋਡਿੰਗ ਵਾਲੀਆਂ ਗੱਡੀਆਂ। ਹੁਣ 25 ਕੁਇੰਟਲ ਸਾਡੀਆਂ ਗੱਡੀਆਂ 'ਮਾ ਮਾਲ ਪਾ ਕੇ ਅਸੀਂ ਸਾਡੇ ਤਾਂ ਪੱਟੇ ਤੋੜ ਦਿੰਦੇ, 1000 ਰੁਪਏ ਦਾ ਪਟਾ ਹੀ ਹੁੰਦਾ।
ਉਹ ਨੁਕਸਾਨ ਲੱਗਾ, ਫਿਰ ਦਿਹਾੜੀ ਭੰਨੂਗਾ ਬੰਦਾ।
ਹੈਂ, ਹੁਣ ਕੱਲੇ ਕੱਲੀਆਂ ਗੱਡੀਆਂ ਸਟੈਂਡਾਂ 'ਪਰ ਖੜੀਆਂ, ਇਹ ਮੋਟਰਸਾਈਕਲ ਵਾਲੀਆਂ ਰੇਹੜੀਆਂ ਇਹ ਚੱਲ ਰਹੀਆਂ, ਜਿਨ੍ਹਾਂ ਨੇ ਸਾਰਾ ਕੁਝ ਦੇਖਣਾ ਪਵਾ ਵੀ।
ਜਿਨ੍ਹਾਂ ਨੇ ਟੈਕਸ ਭਰਨੇ ਨੇ ਉਹ ਵਿਹਲੇ ਬੈਠੇ ਨੇ।
ਉਹ ਵਿਹਲੇ ਬੈਠੇ ਆ। ਹੁਣ ਖੜੀ ਗੱਡੀ ਗਾ ਨਾ ਸਾਡੀਆਂ ਜਿਹੜੀਆਂ ਲੋਡਿੰਗ ਵਾਲੀਆਂ ਗੱਡੀਆਂ, 50-50 ਹਜ਼ਾਰ ਰੁਪਇਆ ਖੜੀ ਦਾ ਖਰਚਾ ਹੈ,
ਹਾਂ, ਹੈਗਾ ਜੀ, ਹੈਗਾ।
ਸਾਲ ਦਾ ਖਰਚਾ ਹੈ।
ਖਰਚਾ ਤਾਂ ਪੈ ਹੀ ਜਾਣਾ, ਕੰਮ ਹੋਵੇ ਜਾਂ ਨਾ ਹੋਵੇ।
ਇੰਸ਼ੋਰੈਂਸ ਵੀ। ਸਾਨੂੰ ਹੱਥ ਮਾਰ ਕੇ ਪੁਲਿਸ ਵਾਲੇ ਧੱਕਾ ਸਹੀ ਕਰ ਵੀ ਰੋਕ, ਜੇ ਨਹੀਂ ਰੋਕਦੇ ਭਾਈ ਆਨਲਾਈਨ ਚਲਾਨ ਹੈ ਤੇਰਾ।
ਹਾਂ, ਆਨਲਾਈਨ ਹੋ ਜਾਂਦਾ।
ਜਿਹੜੀਆਂ ਹੋਰ ਰੇਹੜੀਆਂ ਚੱਲ ਰਹੀਆਂ ਉਹਨਾਂ ਕਾ ਵੀ ਦੇਖ ਲਓ ਨਾ।
ਉਹਨਾਂ ਨੂੰ ਪੁੱਛਦੇ ਵੀ ਨਹੀਂ
ਅਰ ਉਹ ਮੋਟਰਸਾਈਕਲ ਐ ਨਹੀਂ ਪਤਾ ਵੀ ਚੋਰੀ ਕਾ ਕਿਸ ਤਰ੍ਹਾਂ ਦਾ ਹੈ ਨਾ।
ਕਿਸ ਤਰ੍ਹਾਂ ਦਾ। ਸਹੀ ਗੱਲ। ਨਾਲੇ ਉਹਦਾ ਕੋਈ ਬੈਲੈਂਸ ਥੋੜ੍ਹੀ ਬਣਦਾ ਜੀ, ਜਿਹੜਾ ਮੋਟਰਸਾਈਕਲ ਟੂ ਵੀਲਰ ਦੀ ਬਣੀ ਆ ਚੀਜ਼।
ਹਾਂ, ਦੇਖੋ ਉਹਨਾਂ ਨੂੰ ਠੀਕ ਹੈ, ਆਪਾਂ ਮੈਂ ਐ ਕਹਿੰਦਾ ਵੀ ਚਲੋ ਉਹ ਵੀ ਗਰੀਬ ਬੰਦੇ ਆ, ਬੰਦੇ ਹੈਗੇ ਜਿਹੜੇ ਵੀ ਹੈਗੇ ਆ, ਪਰ ਆਪਾਂ ਐ ਕਹਾਂ ਵੀ ਸਿਸਟਮ ਕੇ ਗੱਲ ਚਲਾ ਲਓ ਉਹਨਾਂ ਨੂੰ ਵੀ।
ਹੂੰ ਹੂੰ
ਜੇ ਤੁਹਾਨੂੰ ਸਰਕਾਰ ਨੂੰ ਮਦਦ ਕਰਨੀ, ਉਹਨਾਂ ਨੂੰ ਵੀ ਕੋਈ ਗੱਡੀਆਂ ਦੇ ਦਿਓ ਲੈ ਕੇ,
ਹਾਂ, ਘੱਟ ਵਿਆਜ ਤੇ ਦੇ ਦਿਓ।
ਘੱਟ ਵਿਆਜ ਤੇ ਦੇ ਦਿਓ, ਮਦਦ ਕਰ ਦਿਓ ਉਹਨਾਂ ਕੀ।
ਹੂੰ
ਪਰ ਇਸ ਤਰ੍ਹਾਂ ਐਂਗਾ ਵੀ ਜਿਹੜੇ ਵਿਚਾਰੇ ਪਹਿਲਾਂ ਟਰਾਂਸਪੋਰਟ ਲੈਣ ਮਾ ਪਏ ਉਹਨਾਂ ਕਾ ਤਾਂ ਨਾ ਅੱਗਾ ਮਾਰੋ।
ਹੂੰ ਉਹੀ ਗੱਲ ਹੋ ਗਈ, ਜਿਵੇਂ ਬਾਹਰ ਵੀ ਤਾਂ ਹੀ ਜਾਂਦੇ ਨੇ ਲੋਕ ਵੀ ਜੇ ਇੱਧਰ ਨਹੀਂ ਹੈਗਾ ਕੁਛ।
ਕੰਮ ਉਹੀ ਸਾਰਾ ਸਿਸਟਮ ਹੀ ਹੱਲਿਆ ਵਾ ਸਾਰੇ ਹੀ, ਜਦ ਜਦ ਕਹਿੰਦੇ ਨੀ ਸਾਰਾ ਹੀ ਸਿਸਟਮ ਹੱਲ ਗਿਆ ਨਾ, ਉਹ ਫਿਰ ਸਾਰਿਆਂ ਪਰੇ ਮਾਰ ਪੈਂਦੀ ਹੈ।
ਇਹ ਕੀ ਲੱਗਦਾ ਜੀ, ਜਿਵੇਂ ਹੁਣ ਜਿਹੜੇ ਚਲੋ ਬਾਹਰੋਂ ਆ ਗਏ ਹਨਾ, ਹਜੇ ਤਾਂ 104 ਆਏ ਨੇ, ਆਉਣੇ ਵਾਲੇ ਦਿਨਾਂ 'ਚ ਇਹ ਗਿਣਤੀ ਹਜ਼ਾਰਾਂ ਤੇ ਪਹੁੰਚੂ, ਉਹ ਤੋਂ ਬਾਅਦ 'ਚ ਇਹ ਗਿਣਤੀ ਲੱਖਾਂ ਤੇ ਵੀ ਪਹੁੰਚਣੀ ਆ, ਕਿਉਂਕਿ 7 ਲੱਖ ਦੇ ਕਰੀਬ ਦੱਸ ਰਹੇ ਨੇ ਵੀ ਜਿਹੜੇ ਇੰਡੀਅਨ ਨੇ ਉੱਤੇ, ਉਹ ਵੀ ਬਾਹਰ ਆਉਣੇ ਵਾਪਸ ਆਉਣੇ ਨੇ।
ਉਹਦਾ ਬਾਈ ਦੇਖ ਧੱਕਾ ਹੀ ਹੈ ਇੱਕ ਕਿਸਮ ਦਾ, ਕਿਉਂਕਿ ਜਿਹੜੇ ਬੰਦੇ ਵਿਚਾਰੇ ਪੈਸੇ ਲਾ ਕੇ ਗਏ ਵੇ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਉਹਨਾਂ ਕੇ ਦਿਲ ਕਿਆ ਬੋਲ ਰਹੇ ਹੈ।
ਹੂੰ ਹੂੰ
ਕਿਸੇ ਨੇ ਕੋਈ ਜ਼ਮੀਨ ਵੇਚਦੀ, ਕਿਸੇ ਨੇ ਕੋਈ ਜਗ੍ਹਾ ਵੇਚਦੀ, ਕਿਸੇ ਨੇ ਗਹਿਣੇ ਧਰ ਦਿਆ ਕੁਛ, ਹੈ ਨਾ, ਹੈਂ, ਕਿਸੇ ਨੇ ਉਧਾਰੇ ਲੈ ਲਏ, ਕੋਈ ਪਤਾ ਨਹੀਂ ਸਿਸਟਮ ਕੋਈ ਕਿਸ ਤਰ੍ਹਾਂ ਭੇਜਦਾ
ਉਹ ਦੱਸ ਰਹੇ ਕਹਿੰਦੇ ਏਜੰਟ, ਕਿਸੇ ਨੇ ਉਧਾਰੇ ਲਏ, ਵਿਆਜ ਤੇ ਲਏ ਆ। ਉਹ ਕਹਿੰਦੇ ਵੀ ਸਾਨੂੰ ਏਜੰਟ ਨੇ ਦੱਸਿਆ ਹੀ ਨਹੀਂ ਵੀ ਐਂ ਡੌਂਕੀ ਲਾ ਕੇ ਜਾਣਾ, ਕਹਿੰਦੇ ਸਾਡੇ ਅਸੀਂ ਜਵਾਕਾਂ ਦੀ ਜ਼ਿੰਦਗੀ ਥੋੜ੍ਹੀ ਖਤਰੇ 'ਚ ਪਾਉਣੀ ਦੀ। ਕੀ ਲੱਗਦਾ ਉਹ ਏਜੰਟਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ?
ਆ। ਹੋਣੀ ਚਾਹੀਦੀ ਹੈ।
ਹੂੰ
ਏਜੰਟਾਂ ਨੇ ਦੇਖ ਅੱਧ ਦੇ ਜ਼ਿਆਦਾ ਤਾਂ ਏਜੰਟਾਂ ਕੀ ਗਲਤੀ ਹੈ ਵੀ ਜਿਹੜੇ ਕਈ ਤਾਂ ਏਜੰਟੇ ਖਾ ਰਹੇ ਪੈਸੇ ਵਿੱਚ ਖਾ ਜਾਂਦੇ ਆ ਬਾਈ ਉਹ।
ਹੂੰ
ਕਈਆਂ ਨੂੰ ਤਾਂ ਐਂ ਭੰਬਲ ਭੂਸੇ ਪਾਇਆ ਵਾ ਉਹਨਾਂ ਨੇ, ਦਿੰਦੇ ਹੀ ਨਹੀਂ ਕੁਛ।
ਹਾਂ, ਸਹੀ ਗੱਲ ਹੈ।
ਮੁੰਡੇ ਉਰੇ ਘੁੰਮੀ ਜਾਂਦੇ, ਉਹ ਪੈਸਿਆਂ ਨੂੰ ਪਿੱਛੇ ਪਿੱਛੇ ਉਹ ਏਜੰਸੀਆਂ ਵੀ ਨੱਠ ਜਾਂਦੀਆਂ।
ਹਾਂ, ਕਿੰਨੇ ਦੇਖੇ ਨੇ ਭਾਨਾ ਸਿੱਧੂ ਕਿੰਨਿਆਂ ਮੂਹਰੇ ਧਰਨੇ ਲਾਉਂਦਾ ਗਾ ਹਨਾ, ਕਿੰਨਿਆਂ ਦੇ ਪੈਸੇ ਕਢਵਾ ਤੇ।
ਯਾਰ ਮੈਂ ਤਾਂ ਬਾਈ ਮੈਂ ਤੁਹਾਨੂੰ ਦੱਸਾਂ, punjab ਦੇ ਵਿੱਚ ਤਾਂ punjab ਤਾਂ ਹੁਣ ਧਰਨਿਆਂ ਜੋਗਾ ਹੀ ਰਹਿ ਗਿਆ, ਕਿਉਂਕਿ ਧਰਨੇ ਥੋੜ੍ਹ ਥੋੜ੍ਹ ਲਾਉਂਗੇ, ਵਿਚਾਰੇ ਭੁੱਖੇ ਮਰ ਰਹੇ, ਕਿਆ ਕरें।
ਹਾਂ। ਹੂੰ ਅੱਛਾ, ਜ਼ੋਰ ਹੀ ਨਹੀਂ ਹੈਗਾ ਆਪਣਾ, ਫਿਰ ਧਰਨੇ ਹੀ ਲਾਉਣੇ ਨੇ।
ਸਰਕਾਰ ਸੁਣਦੀ ਨਹੀਂ, ਸਰਕਾਰ ਸੁਣਦੀ ਨਹੀਂ, ਉੱਪਰ ਕੋਈ ਹੋਰ ਹੈ, ਥੱਲੇ ਕੋਈ ਹੋਰ ਹੈ, ਕਿਆ ਕਰੂੰਗੇ?
ਹੂੰ
ਪੇਸ ਚੱਲਦੀ ਕਿਸੇ ਕਿਸੇ ਕੀ ਨਹੀਂ ਚੱਲਦੀ, ਜਦ ਉੱਪਰ ਸੈਂਟਰ ਤੇ ਹੀ ਨਹੀਂ ਚੱਲ ਰਹੀ ਆਪਣੀ।
ਨਹੀਂ ਜਾ ਕੀ ਲੱਗਦਾ ਜਿਹੜੇ ਲੋਕ ਵਾਪਸ ਆਏ ਨੇ ਨੌਜਵਾਨ ਹਨਾ ਜਾਂ ਭੈਣਾਂ, ਉਹਨਾਂ ਦੇ ਨਾਲ ਲੋਕਾਂ ਨੂੰ ਖੜਨਾ ਚਾਹੀਦਾ?
ਖੜਨਾ ਚਾਹੀਦਾ ਬਾਈ, ਪਰ ਹੁਣ ਬਾਹਰਲੇ ਦੇਸ਼ ਕੇ ਬਰਾਬਰ ਆਪਾਂ ਚੱਲ ਨਹੀਂ ਸਕਦੇ। ਉਹ ਹਾਂ, ਉਹਨਾਂ ਨੂੰ ਐਂ ਕਰਨਾ ਚਾਹੀਦਾ ਵੀ ਦੇਖ ਸਰਕਾਰ ਨੂੰ ਚਾਹੀਦਾ ਵੀ ਚੱਲ ਉਹਨਾਂ ਨੂੰ ਨੌਕਰੀਆਂ ਦਾ ਸਿਸਟਮ ਕਰੋ ਵੀ ਉਹਨਾਂ ਨੂੰ ਮਦਦ ਕਰਨੀ ਚਾਹੀਦੀ ਹੈ ਸਰਕਾਰ ਨੂੰ।
ਨਹੀਂ, ਜਿਹੜੇ ਉਰੇ ਵਾਪਸ ਭੇਜਤੇ ਉਹਨਾਂ ਦੇ ਨਾਲ। ਕਿਉਂਕਿ ਇਹ ਵੀ ਹੈ ਨਾ, ਹੁਣ ਕਰਜ਼ਾ ਉਹਨਾਂ ਤੇ ਗਾਹਾਂ ਹਜੇ ਤਾਂ ਚਲੋ ਆ ਗਏ, ਹੁਣ ਕਰਜ਼ੇ ਵਾਲਿਆਂ ਨੇ ਵੀ ਕਾਹਲੇ ਪੈਣਾ।
ਸਰਕਾਰ ਨੂੰ ਸੋਚਣਾ ਚਾਹੀਦਾ ਉਹਨਾਂ ਕੇ ਬਾਰੇ ਮਾ ਵੀ ਇੰਨਾ ਇੰਨਾ ਪੈਸਾ ਉਹ ਲਾ ਕੇ ਗਏ ਤੇ
ਹੁਣ ਜਿਹੜੇ ਰਿਸ਼ਤੇਦਾਰ ਤੋਂ ਫੜੇ ਨੇ ਜਾਂ ਵਿਆਜ ਤੇ ਫੜੇ ਨੇ, ਉਹਨਾਂ ਦੇ ਵੀ ਦਿਲ ਕਾਹਲੇ ਪੈਣਗੇ ਹੁਣ ਵੀ ਸਾਡੇ ਪੈਸੇ ਕਿੱਥੋਂ ਮੋੜਨਗੇ, ਇਹ ਤਾਂ ਵਾਪਸ ਆ ਗਏ।
ਉਹ ਤਾਂ ਕਈਆਂ ਦਾ
ਉਹਨਾਂ ਦੇ ਟੈਨਸ਼ਨ ਹੁਣ ਅੱਜ ਹੋਏ ਗਈ ਜੀ, ਮੁੰਡਾ ਕੱਲ ਵਾਪਸ ਆਇਆ ਉੱਥੋਂ।
ਕਿਆ ਪਤਾ ਉਹਨਾਂ ਵਿਚਾਰੇ ਨੇ ਕਿਆ ਕਰਿਆ ਹੋਊਗਾ।
ਉਹ ਦੇਖ ਲਓ ਵੀ ਘਰੋਂ ਭੱਜਿਆ ਹੋਇਆ ਸਵੇਰ ਦਾ।
ਕਿਆ ਪਤਾ ਉਹਨਾਂ ਵਿਚਾਰੇ ਨੇ ਕਿਆ ਕਰਿਆ ਹੋਊਗਾ, ਹਨਾ। ਉਹ ਉਹੀ ਬਾਤ ਹੈ ਵੀ ਬਈ ਇਹ ਸਿਸਟਮ ਠੀਕ ਨਹੀਂ ਹੈ, ਜੋ ਵੀ ਹੋ ਰਿਹਾ ਗਲਤ ਹੋ ਰਿਹਾ ਹੈਗਾ। ਜਿਹੜੇ ਜਿਹੜੇ 50-50 ਲੱਖ ਰੁਪਇਆ ਲਾ ਕੇ, ਕੋਈ 40,000 ਲੱਖ ਲਾ ਕੇ ਜਾ ਰਹੇ ਹੈ, ਕਿਆ ਪਤਾ ਕਿਸ ਤਰ੍ਹਾਂ ਮਾਂ ਬਾਪ।
Punjab ਨੇ ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਆ, ਮੋਢੀ ਬਣਾਇਆ ਗਾ, ਲਾਣੇਦਾਰ ਬਣਾਇਆ, ਉਹਨਾਂ ਨੂੰ ਹੁਣ ਧਿਆਨ ਦੇਣ ਦੀ ਲੋੜ ਆ। ਹੁਣ ਚੁੱਪ ਕਰਕੇ ਨਾ ਬੈਠਣ ਘਰਾਂ 'ਚ, ਉਹਨਾਂ ਨੂੰ ਹੌਸਲਾ ਦੇਣ, ਹਨਾ, ਤੇ ਕੋਈ ਹੱਲ ਵੀ ਕਰਨ।
ਹਾਂ ਸਹੀ
ਚਲੋ ਜਿਵੇਂ ਉਹਨਾਂ ਦੇ ਵੀ ਇੱਕ ਬਜ਼ੁਰਗ ਨੇ ਕਿਹਾ ਸੀ ਵੀ ਥੋੜਾ ਮੋਟਾ ਹੀ ਸਾਡਾ ਕਰ ਦੇਣ, ਅਸੀਂ ਰੋਟੀ ਖਾਣ ਜੋਗੇ ਤਾਂ ਰਹਿ ਜਾਈਏ।
ਸਾਰਾ ਹੀ ਕੰਮ ਖਰਾਬ ਕਰਿਆ ਪਿਆ, ਸਾਰਾ ਹੀ, ਹਰੇਕ ਕਿਸੇ ਵੀ ਕੰਮ ਮਾ ਉਹ ਨਹੀਂ ਰਿਹਾ ਹੈ।
ਨਹੀਂ ਰਿਹਾ।
ਤੁਸੀਂ ਮਾਰਕੀਟ ਮਾ ਜਾ ਕੇ ਦੇਖ ਲਓ, ਦੁਕਾਨਾਂ ਵਾਲੇ ਵੀ ਰੋ ਰਹੇ ਹੈ। ਹਰੇਕ ਜਗ੍ਹਾ ਭਈਆ ਦੁਕਾਨ ਕਰਕੇ ਬੈਠਿਆ, ਭਈਆ ਜੇ ਉਹਦੇ ਬਸ ਜ਼ਿਆਦਾ ਗਾਹਕ, ਭਈਆ ਖਿੱਚ ਖਿੱਚ ਕੇ ਉੱਧਰ ਲੈ
ਭਈਆ ਜੀ punjabi ਜਿੱਥੇ 3000 4000 ਕਿਰਾਇਆ ਦੇ ਰਿਹਾ ਸੀ, ਭਈਆਂ ਨੇ 15-15,000 ਕਿਰਾਏ ਤੇ ਲੈ ਲਈਆਂ ਉਹਨਾਂ ਦੇ ਬਰਾਬਰ। ਹੁਣ ਉਹ ਪੰਜਾਬੀਆਂ ਨੂੰ ਜ਼ੋਰ ਪਾ ਰਹੇ ਨੇ, ਮਾਲਕ ਜੀ ਕਿਰਾਇਆ ਵਧਾਓ, ਨਹੀਂ ਖਾਲੀ ਕਰ ਦਿਓ।
ਉਹ ਤਾਂ ਹੈ ਹੀ ਹੈ ਜੀ, ਉਹ ਤਾਂ punjabi ਹੁਣ ਕਿਆ ਕਰੂੰਗੇ ਵਿਚਾਰੇ, ਕਰਜ਼ੇ ਮਾ ਆ ਗਏ punjabi.
ਸਹੀ ਗੱਲ ਹੈ।
ਇਹਦਾ ਸਿਸਟਮ ਪਤਾ ਕਿਆ ਜੀ, ਜੇ ਉੱਪਰ ਤੇ ਹੀ ਸੈੱਟ ਹੋਵੇ ਨਾ, ਜਿੱਦਾਂ ਹਿਮਾਚਲ ਕੇ ਵਿੱਚ ਸਿਸਟਮ ਸੈੱਟ ਹੋਇਆ ਵਾ ਵੀ ਬਾਹਰ ਕਾ ਬੰਦਾ ਜਗ੍ਹਾ ਨਹੀਂ ਲੈ ਸਕਦਾ, ਹੁਣ ਇੱਥੇ ਵੀ ਕਰਨਾ ਚਾਹੀਦਾ ਇਹਨਾਂ ਨੂੰ।
ਪੰਜਾਬੀਆਂ ਤੇ Punjab ਦਾ ਹੱਕ ਚਾਹੀਦਾ, ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਮੁਸਲਮਾਨ ਆ, ਜਿਹੜਾ Punjab ਦਾ ਮੂਲ ਨਿਵਾਸੀ ਆ ਉਹਨਾਂ ਨੂੰ ਹੱਕ ਹੋਣਾ ਚਾਹੀਦਾ।
ਉਹ Punjab ਕੇ ਹੀ ਹੈ ਜੀ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਹਿੰਦੂ ਹੈ, ਚਾਹੇ ਸਿੱਖ ਹੈ। ਆਪਾਂ ਤਾਂ ਕਹਿੰਦੇ ਵੀ ਸਾਰੇ ਦੇਖ ਇੱਕ ਦੂਸਰੇ ਗੱਲ ਮੋਢੇ ਗੱਲ ਮੋਢਾ ਜੋੜ ਕੇ ਖੜੋ ਔਰ ਇੱਕ ਦੂਸਰੇ ਦਾ ਸਾਥ ਦਿਓ।
ਜੇ ਨਹੀਂ ਦੇਣਗੇ ਫਿਰ ਹੋਰ ਬੁਰੇ ਹਾਲਾਤ।
ਕਿਸੇ ਪਰ ਵੀ ਮੁਸੀਬਤ ਆ ਸਕਦੀ ਹੈ, ਹੈਨਾ। ਜਦ Punjab ਪਰ ਮੁਸੀਬਤ ਹੈ ਨਾ, ਤਾਂ ਐ ਨਾ ਸੋਚੇ ਵੀ ਉਹ ਮੁਸਲਮਾਨ ਹੈ ਕਿ ਸਿੱਖ ਹੈ ਕਿ ਹਿੰਦੂ ਹੈਗਾ,
ਉਹ ਸਾਰੇ ਤੇ ਆ,
ਉਹ Punjab ਪਰ ਹੈਗੀ ਮੁਸੀਬਤ, ਕਿਸੇ ਪਰ ਨਹੀਂ ਹੈਗੀ ਮੁਸੀਬਤ ਉਹ।
ਧੰਨਵਾਦ ਜੀ। ਸੋ ਦੋਸਤੋ, ਸਾਰੀ ਵੀਡੀਓ ਤੁਸੀਂ ਦੇਖ ਹੀ ਲਈ ਹੈ, ਹਲਕੇ ਦੇ ਇਲਾਕੇ ਦੇ ਲੋਕ ਕੀ ਸੋਚਦੇ ਨੇ ਉਹ ਵੀ ਤੁਸੀਂ ਦੇਖ ਹੀ ਲਿਆ, ਤੇ ਕੀ ਕਹਿਣਾ ਤੁਹਾਡਾ ਇਸ ਸਭ ਬਾਰੇ ਜਰੂਰ ਕਮੈਂਟ ਕਰਨਾ ਕਿ ਤੁਸੀਂ ਇਹਨਾਂ ਦੇ ਵਿਚਾਰਾਂ ਦੇ ਨਾਲ ਸਹਿਮਤ ਹੋ ਜਾਂ ਨਹੀਂ, ਉਹ ਵੀ ਤੁਸੀਂ ਕਮੈਂਟ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰਨਾ ਨਾ ਭੁੱਲਣਾ। ਇਸ ਤਰ੍ਹਾਂ ਦੀਆਂ ਵੀਡੀਓਜ਼ ਤੇ ਹੋਰ ਖਾਸ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ, ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ।